ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਦੋਸਤੋ, ਇੱਕ ਵਾਰ ਫੇਰ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਜਿਹਦੇ ਵਿੱਚ ਅਸੀਂ ਤੁਹਾਨੂੰ ਐਜੂਕੇਟ ਕਰਾਂਗੇ ਕਿ ਬਾਡੀ ਦੇ ਇਲੈਕਟ੍ਰੋਲਾਈਟਸ ਦਾ ਇੱਕ ਰੂਪ ਇਹ ਵੀ ਹੈ। ਬਾਡੀ ਦੇ ਵਿੱਚ ਅਲੱਗ-ਅਲੱਗ ਇਲੈਕਟ੍ਰੋਲਾਈਟਸ ਹੁੰਦੇ ਨੇ, ਜਿਹਦੇ ਜਿਸ ਨੂੰ ਆਪਾਂ ਕਹਿੰਦੇ ਹਾਂ ਬਾਡੀ ਦਾ ਪਾਣੀ, ਸਰੀਰ ਦਾ ਪਾਣੀ, ਲੇਕਿਨ ਹੁੰਦਾ ਉਹ ਬਾਡੀ ਦੇ ਬਾਡੀ ਦੇ ਇਲੈਕਟ੍ਰੋਲਾਈਟਸ ਨੇ। potassium ਇੱਕ ਅਜਿਹਾ ਖਣਿਜ ਪਦਾਰਥ ਹੈ ਜਿਹੜਾ ਸਰੀਰ ਦੇ ਲਈ ਕਈ ਕੰਮ ਕਰਦਾ ਹੈ ਤੇ potassium ਜੇਕਰ ਸਰੀਰ ਦੇ ਵਿੱਚ ਘਟ ਜੇ ਤਾਂ ਫਿਰ ਉਹ ਕੀ ਕੀ ਮਰਜ਼ ਪੈਦਾ ਕਰਦਾ ਹੈ, ਸਾਡੀ ਮਾਸਪੇਸ਼ੀਆਂ ਦੇ ਵਿੱਚ potassium ਦਾ ਕੀ ਰੋਲ ਹੁੰਦਾ ਹੈ, ਸਾਨੂੰ ਕ੍ਰੈਂਪਸ ਕਿਉਂ ਪੈਣ ਲੱਗ ਜਾਂਦੇ ਨੇ, ਸਾਡੇ ਜੇ ਮਾਸ potassium ਘਟ ਜੇ ਤਾਂ ਉਹਨੂੰ ਹਾਈਪੋਕੈਲਮੀਆ ਕਿਉਂ ਕਿਹਾ ਜਾਂਦਾ, ਉਹਦੇ ਪਿੱਛੇ ਦੇ ਕੀ ਕਾਰਨ ਹੈਗੇ ਨੇ, potassium ਜੇਕਰ ਇਹ ਕੀ potassium ਬਾਡੀ ਦੇ ਅੰਦਰ ਹੁੰਦਾ ਜਾਂ ਸਾਨੂੰ ਬਾਹਰੋਂ ਲੈਣਾ ਪੈਂਦਾ, potassium ਕੀ ਵਾਟਰ ਸੋਲਿਬਲ ਹੈ ਜਾਂ ਫੈਟ ਸੋਲਿਬਲ ਹੈ, potassium ਦੀ ਕਮੀ ਨਾਲ ਕਿਹੜੇ-ਕਿਹੜੇ ਰੋਗ ਜਿਹੜੇ ਨੇ ਉਹ ਬਾਡੀ ਦੇ ਅੰਦਰ ਪੈਦਾ ਹੁੰਦੇ ਨੇ, potassium ਜਦੋਂ ਬਾਡੀ ਦੇ ਵਿੱਚ ਘਟਦਾ ਹੈ ਤਾਂ ਬਾਡੀ ਕੀ ਕੀ ਸਾਈਨ ਦਿੰਦੀ ਹੈ ਵੀ potassium ਬਾਡੀ ਦੇ ਵਿੱਚੋਂ ਘਟ ਗਿਆ, potassium ਦਾ ਸ਼ੂਗਰ ਦੇ ਨਾਲ ਕੀ ਸੰਬੰਧ ਹੈ, potassium ਦਾ ਇਨਸੂਲਿਨ ਰੈਜ਼ਿਸਟੈਂਸ ਦੇ ਨਾਲ ਕੀ ਸੰਬੰਧ ਹੈ, potassium ਦਾ ਕਿਡਨੀ ਦੇ ਨਾਲ ਕੀ ਸੰਬੰਧ ਹੈ। ਇਹ ਆਪਾਂ ਇਹ ਤੇ ਆਪਾਂ ਕੁਝ ਹੋਰ ਜਿਹੜੇ ਚੀਜ਼ ਹੈਗੇ ਨੇ ਉਸ ਨੂੰ ਅੱਜ ਪੂਰੀ ਜਾਣਕਾਰੀ ਲਵਾਂਗੇ ਰਵਿੰਦਰ ਸਿੰਘ ਜੀ ਤੋਂ। potassium ਜਿਹੜਾ ਇਹ ਕਿੱਥੋਂ ਲਿਆ ਜਾ ਸਕਦਾ ਹੈ, ਇਹਦਾ ਪੂਰਕ ਕੀ ਹੈਗਾ, potassium ਨੂੰ ਕਿਸ ਰੂਪ 'ਚ ਲਿਆ ਜਾ ਸਕਦਾ ਹੈ, ਇਹ ਅੱਜ ਪੂਰੀ ਜਾਣਕਾਰੀ ਆਪਾਂ ਰਵਿੰਦਰ ਸਿੰਘ ਜੀ ਤੋਂ ਲਵਾਂਗੇ ਤੇ ਨਾਲ ਹੀ ਜਾਂਦੇ ਜਾਂਦੇ ਐਂਡ ਦੇ ਵਿੱਚ ਇੱਕ ਟਿਪ ਆਫ the interview ਜ਼ਰੂਰ ਲਾਂਗੇ ਜਿਹੜਾ ਕਿ ਤੁਸੀਂ ਮਿਸ ਨਹੀਂ ਕਰਨਾ। ਰਵਿੰਦਰ ਜੀ, ਤੁਹਾਡਾ NEW LIFE HERBAL ਤੇ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ ਮੇਰੇ ਦਰਸ਼ਕਾਂ ਵੱਲੋਂ ਰਵਿੰਦਰ ਜੀ, potassium ਇੱਕ ਖਣਿਜ ਪਦਾਰਥ ਹੈ ਤੇ potassium ਸਰੀਰ ਦੇ ਕੰਮਾਂ ਲਈ ਬੇਹੱਦ ਜ਼ਰੂਰੀ ਹੈ, ਕੀ ਤੁਸੀਂ ਸਹਿਮਤ ਹੋ?
ਜੀ। ਜੀ। ਹੰਡਰਡ ਪਰਸੈਂਟ ਕੁਲਵੰਤ ਜੀ।
potassium ਦਾ ਸਭ ਤੋਂ ਪਹਿਲਾਂ ਇਹ ਦੱਸੋ ਵੀ potassium ਬਾਡੀ ਦੇ ਵਿੱਚ ਕੀ ਕੀ ਕੰਮ ਕਰਦਾ ਹੈਗਾ?
ਜੀ ਕੁਲਵੰਤ ਜੀ, ਕੁਲਵੰਤ ਜੀ ਆਪਣੀ ਬਾਡੀ 'ਚ ਕਈ ਸਾਲਟ ਨੇ ਜਿਨ੍ਹਾਂ ਨੂੰ ਮਿਨਰਲਸ ਕਹਿ ਦਿੰਦੇ ਆ, ਸਾਲਟ ਵੀ ਕਹਿ ਦਿੰਦੇ ਆ, ਜਿਨ੍ਹਾਂ ਨੂੰ ਇਲੈਕਟ੍ਰੋਲਾਈਟਸ ਕਿਹਾ ਜਾਂਦਾ ਹੈ। ਤਾਂ ਸਭ ਤੋਂ ਉੱਪਰ ਦੀ ਇੰਪੋਰਟੈਂਸ, ਸਭ ਤੋਂ ਉੱਪਰ ਨੰਬਰ ਇੱਕ ਤੇ potassium ਹੈ।
ਹੂੰ ਹੂੰ
ਸੋਡੀਅਮ ਆਪਾਂ ਨੂੰ ਲੱਗਦਾ ਹੈ ਕੁਆਂਟੀਟੀ 'ਚ ਜ਼ਿਆਦਾ ਚਾਹੀਦਾ ਹੁੰਦਾ ਕਿ ਨਹੀਂ, ਉਹਦੇ ਕਰਕੇ ਨਹੀਂ, ਮਗਰ potassium ਨੰਬਰ ਇੱਕ ਹੈ। ਤਾਂ ਇਹਨੂੰ K plus ਦੇ ਸਿੰਬਲ ਨਾਲ, K vitamin K ਦਾ ਸਿੰਬਲ ਹੁੰਦਾ K, potassium ਦਾ ਸਿੰਬਲ ਹੈ K plus.
ਹੂੰ ਹੂੰ
ਇਹਨੂੰ K plus ਕਿਹਾ ਜਾਂਦਾ ਹੈ, ਇਹਨੂੰ potassium ਕਹਿੰਦੇ ਆ।
ਹੂੰ
ਤੇ ਜਿਵੇਂ ਤੁਸੀਂ ਕਿਹਾ ਹਾਈਪੋਕੈਲੀਮੀਆ ਇੱਕ ਉਹ ਹੈ ਜਿਹਨੂੰ ਆਪਾਂ ਕਹਿੰਦੇ low potassium.
ਹੂੰ
ਤਾਂ ਕੁਲਵੰਤ ਜੀ ਦੇਖੋ, ਮੈਂ ਕਦੇ ਵੀ ਮੈਂ ਨਹੀਂ ਕਹਿ ਰਿਹਾ ਕਿ ਮੈਂ ਤਾਂ ਦੱਸੂਗਾ, ਜਿਵੇਂ ਤੁਸੀਂ ਕਹਿੰਦੇ ਟਿਪ ਆਫ the interview ਚ ਆਪਾਂ ਇਹ ਦੱਸ ਰਹੇ ਹਾਂ, ਤੁਹਾਨੂੰ ਕਹਿ ਲੈਂਦੇ ਹਾਂ ਕਿ potassium ਬਾਡੀ 'ਚ ਕਿਉਂ ਚਾਹੀਦਾ, potassium ਕਿੱਥੋਂ ਮਿਲਦਾ ਨੈਚੁਰਲੀ, ਤੇ potassium ਦੀ ਕਮੀ ਨਾਲ ਕੀ ਤੱਕ ਦਿੱਕਤ ਆ ਸਕਦੀ ਹੈ।
ਬਿਲਕੁਲ। ਹੂੰ
ਕੁਲਵੰਤ ਜੀ, ਜਿਹੜੇ ਲੋਕ ਸਭ ਤੋਂ ਪਹਿਲਾਂ ਅੱਜ ਕੱਲ੍ਹ ਦੇ ਬਜ਼ੁਰਗਾਂ ਨੂੰ ਇੱਕ ਪ੍ਰੋਬਲਮ ਆਉਂਦੀ ਹੈ, ਉਹਨਾਂ ਦਾ ਮਸਲ ਬਣਨੋਂ ਹਟ ਜਾਂਦਾ ਹੈ।
ਹੂੰ ਹੂੰ ਹੂੰ
ਮਸਲ ਇਹਨੂੰ ਕਹਿੰਦੇ ਪ੍ਰੋਟੀਨ ਸਿੰਥੇਸਿਸ, ਮਤਲਬ muscle making ability of the body potassium ਦਿੰਦਾ ਹੈ। ਐਨਰਜੀ ਮੈਟਾਬੋਲਿਜ਼ਮ ਬੜੀ ਇੰਟਰਸਟਿੰਗ ਚੀਜ਼ ਹੈ।
ਹੂੰ
ਐਨਰਜੀ ਮੈਟਾਬੋਲਿਜ਼ਮ ਆਪਣੇ ਬਾਡੀ 'ਚ ਫੂਡ ਐਨਰਜੀ 'ਚ ਕਨਵਰਟ ਹੁੰਦਾ, ਉਹ ਮੈਟਾਬੋਲਿਜ਼ਮ ਕਹਿੰਦੇ ਆ, ਐਨਰਜੀ ਬਣਦੀ ਹੈ। ਉਹਨੂੰ ਕੌਣ ਕਰਾਂਦਾ ਹੈ?
ਹੂੰ
potassium. ਠੀਕ ਹੈ ਜੀ। ਅਗਲੀ ਚੀਜ਼ ਗਲੂਕੋਸ ਮੈਟਾਬੋਲਿਜ਼ਮ।
ਹੂੰ
ਅਗਰ ਤੁਸੀਂ ਕਾਰਬੋਹਾਈਡਰੇਟ ਖਾਇਆ, ਉਹ ਤੁਹਾਡੀ ਬਾਡੀ 'ਚ ਕਨਵਰਟ ਹੋ ਜਾਂਦਾ ਗਲੂਕੋਸ 'ਚ, ਉਹਨੂੰ ਬਾਡੀ ਗਲੂਕਾਗਨ 'ਚ ਕਨਵਰਟ ਕਰਕੇ ਬਾਡੀ ਸਟੋਰ ਕਰਕੇ ਰੱਖ ਲੈਂਦੀ ਹੈ ਬਾਅਦ ਦੇ ਲਈ। ਦੇਖੋ, ਅਗਰ ਉਹ ਨਹੀਂ ਕਨਵਰਟ ਹੋਈ ਤਾਂ ਤੁਹਾਡੀ ਬਲੱਡ ਸ਼ੂਗਰ ਹਾਈ ਰਹਿ ਜੂਗੀ ਤੇ ਤੁਹਾਨੂੰ ਬਲੱਡ ਸ਼ੂਗਰ ਹੋ ਜਾਏਗੀ। ਤਾਂ ਹੀ potassium ਲੈਂਦੇ ਹੀ ਇਨਸੂਲਿਨ ਰੈਜ਼ਿਸਟੈਂਸ ਤੇ ਬਲੱਡ ਸ਼ੂਗਰ ਠੀਕ ਹੁੰਦੀ ਹੈ। ਇਹ ਕੀ ਕਰਦਾ ਹੈ? ਇਹ ਗਲੂਕੋਸ ਜਿਹੜੀ ਬਲੱਡ ਗਲੂਕੋਸ ਹੈ ਉਹਨੂੰ ਗਲੂਕਾਗਨ ਸਟੋਰ ਕਰਕੇ ਰੱਖ ਦਿੰਦਾ ਹੈ ਕਿ ਜਦੋਂ ਬਾਅਦ ਚ ਲੋੜ ਪਏਗੀ ਯੂਜ਼ ਕਰ ਲਾਂਗੇ। ਇਹਦਾ ਫਾਇਦਾ ਸੁਣੋ ਕੁਲਵੰਤ ਜੀ, ਭੁੱਖ ਨਹੀਂ ਲੱਗਦੀ ਬਾਰ-ਬਾਰ ਕਿਉਂਕਿ ਉਹ ਪਈ ਹੈ, ਉਹ ਯੂਜ਼ ਕਰ ਲਾਂਗੇ। ਠੀਕ ਹੈ ਜੀ।
ਹੂੰ
ਸਿੰਪਟਮਸ ਤੇ ਆਉਂਦੇ ਹਾਂ, ਕਿਵੇਂ ਪਤਾ ਲੱਗਦਾ ਹੈ ਕਿ ਤੁਹਾਨੂੰ potassium ਦੀ ਡੈਫੀਸ਼ੀਐਂਸੀ ਹੈ? ਪਹਿਲਾ ਸਿੰਪਟਮ ਹੈ ਫਟੀਗ, ਥਕਾਵਟ।
ਹੂੰ ਥਕਾਵਟ ਥਕਾਵਟ ਹੂੰ
ਹਾਂ, ਫਟੀਗ, ਥਕਾਵਟ। ਇਹਦਾ ਰੀਜ਼ਨ ਬੜਾ ਇੰਟਰਸਟਿੰਗ ਹੈ ਕੁਲਵੰਤ ਜੀ। ਆਪਣੀ ਬਾਡੀ 'ਚ ਨਾ ਹਰ ਇੱਕ ਸੈੱਲ ਕੋਲ ਇੱਕ ਪਾਵਰ ਪਲਾਂਟ ਹੈ, ਪਾਵਰ ਇਨ ਦਾ ਸੈੱਲ।
ਹੂੰ ਐਨਰਜੀ ਹਾਊਸ ਹੈ।
ਹਾਂ, ਉਹ ਉਹ ਕਿਵੇਂ ਚੱਲਦਾ ਹੈ? ਆਪਣੇ ਸੈੱਲ ਦੇ ਅੰਦਰ ਇੱਕ ਮਿਨਰਲ ਹੋਣਾ ਚਾਹੀਦਾ ਹੈ, ਸੈੱਲ ਦੇ ਬਾਹਰ ਇੱਕ ਮਿਨਰਲ ਹੋਣਾ ਚਾਹੀਦਾ ਹੈ। ਸੋਡੀਅਮ potassium ਪੰਪ, ਹਰ ਇੱਕ ਬਾਡੀ ਦੇ ਹਰ ਇੱਕ ਸੈੱਲ 'ਚ ਇੱਕ ਪੰਪ ਹੈ, ਸੋਡੀਅਮ potassium ਪੰਪ। ਉਹ ਪੰਪ ਦਾ ਕੰਮ ਹੈ ਇਹ ਦੋਨੋਂ ਮਿਨਰਲਸ ਨੂੰ ਅਲੱਗ ਰੱਖਣਾ।
ਹੂੰ
ਹੁਣ ਹਾਸੇ ਵਾਲੀ ਗੱਲ ਹੈ, ਜਿਹਦੇ ਕੋਲ ਸੋਡੀਅਮ ਹੈ ਹੀ ਨਹੀਂ, ਨਾ ਤਾਂ ਉਹਦਾ ਪੰਪ ਕੰਮ ਕਰੂਗਾ, ਨਾ ਉਹ ਦੋ ਮਿਨਰਲ ਹੈਗੇ ਨੇ, ਤੇ ਉਹ ਮਾਈਨਸ ਪਲੱਸ ਦੀ ਬੈਟਰੀ, ਜਿਹੜੇ ਆਪਾਂ ਕੋਈ ਵੀ ਬੈਟਰੀ ਲੈਣੇ, ਇਸ ਬੈਟਰੀ ਹੈ, ਇਹਦੇ ਉਹ ਬੈਟਰੀ ਦੇ ਦੋ ਟਰਮੀਨਲ ਹੁੰਦੇ, ਇੱਕ ਮਾਈਨਸ ਇੱਕ ਪਲੱਸ, ਉਹ ਦੋਨਾਂ ਦਾ ਅਲੱਗ-ਅਲੱਗ ਹੋਣਾ ਐਨਰਜੀ ਦਾ ਇੱਕ ਇੰਡੀਕੇਟਰ ਹੈ।
ਬਿਲਕੁਲ। ਹੂੰ ਹੂੰ
ਐਵੇਂ ਅਗਰ ਤੁਹਾਡੇ ਸੈੱਲ ਦੇ ਅੰਦਰ ਸੋਡੀਅਮ ਸੌਰੀ potassium ਤੇ ਬਾਹਰ ਸੋਡੀਅਮ ਅਲੱਗ-ਅਲੱਗ ਨਹੀਂ ਕਰਿਆ ਤਾਂ ਤੁਹਾਡੇ ਚ ਫਟੀਗ, ਟਾਇਰਡਨੈਸ ਰਹੇਗੀ।
ਹੂੰ
ਇਹ ਸੈੱਲ ਦੀ ਪਾਵਰ ਹੈ, ਇਹ ਸੈੱਲ ਨਹੀਂ ਬਣਾ ਸਕਦਾ ਫਿਰ ਜੇ ਤੁਸੀਂ potassium ਲਓ।
ਜਾਂ ਇਹਨੂੰ ਥੋੜਾ ਜਿਹਾ ਹੋਰ ਜੇ ਰਿਫਾਈਨਡ ਕਰਕੇ, ਜੇ ਆਪਾਂ ਥੋੜਾ ਜਿਹਾ ਹੋਰ ਇਹਨੂੰ ਰਿਫਾਈਨਡ ਕਰਕੇ ਦੱਸੀਏ, ਸੈੱਲ ਦੇ ਅੰਦਰ potassium ਹੈ, ਸੈੱਲ ਦੇ ਬਾਹਰ ਜਿਹੜਾ ਉਹ ਸੋਡੀਅਮ ਹੈ।
ਦੂਜਾ,
ਤੇ ਜੇਕਰ ਗਲੂਕੋਜ਼ ਜਿਹੜਾ ਬਲੱਡ ਦੇ ਵਿੱਚ ਸ਼ੂਗਰ ਵੱਧਦੀ ਹੈ ਤਾਂ ਇਹ ਜਿਹੜਾ ਸੈੱਲ ਦਾ potassium ਨਿਕਲ ਕੇ ਗਲੂਕੋਜ਼ ਦੇ ਵਿੱਚ, ਬਲੱਡ ਦੇ ਵਿੱਚ ਮਿਕਸ ਹੋ ਜਾਂਦਾ, ਤੇ ਜਦੋਂ ਇਹ ਦੋਨੇ ਮਿਕਸ ਹੋ ਜਾਂਦੇ ਨੇ ਉਦੋਂ ਬੀਪੀ ਵੀ ਵੱਧ ਜਾਂਦਾ ਤੇ ਉਦੋਂ ਫਟੀਕ ਵੀ ਹੋਣ ਲੱਗ ਜਾਂਦੀ, ਉਦੋਂ ਸਾਰੀਆਂ ਪ੍ਰੋਬਲਮ ਹੋਣ ਲੱਗ ਜਾਂਦੀਆਂ। ਬਿਲਕੁਲ ਠੀਕ ਹੈ ਨਾ?
ਬਿਲਕੁਲ ਜੀ। ਅਗਲੀ ਚੀਜ਼ ਜੀ, ਜਿਹੜਾ ਅੱਜ ਕੱਲ ਦੇ ਬੱਚਿਆਂ ਨੂੰ ਜਾਂ ਕਈ ਮਰਦਾਂ ਨੂੰ ਪ੍ਰੋਬਲਮ ਆਉਂਦੀ ਹੈ ਲੋ ਸਟੈਮਿਨਾ, ਬਹੁਤ ਜਲਦੀ ਹਾਂਪੜ ਜਾਂਦੇ ਆ, ਤੇ ਜ਼ਿਆਦਾਤਰ ਅੱਜ ਕੱਲ ਫੀਮੇਲਸ ਨੂੰ ਪੌੜੀਆਂ ਚੜਨ ਲੱਗੇ ਆਉਣ ਲੱਗੀ ਕਿ ਹਾਏ ਹਾਏ ਮਰ ਗਈ, ਹਾਏ ਮਰ ਗਈ। ਲੋ ਸਟੈਮਿਨਾ ਕਿ ਬਸ ਥੋੜਾ ਜਿਹਾ ਚੱਲੇ ਜਾਨ ਨਿਕਲ ਗਈ, ਸਪੈਸ਼ਲੀ ਸਟੇਅਰਸ ਤੇ। ਲੋ ਸਟੈਮਿਨਾ potassium deficiency ਦਾ ਇੱਕ ਸਾਈਨ ਹੈ। ਜਲਦੀ ਥੱਕ ਜਾਣਾ, ਬਹੁਤ ਥੋੜੇ ਜਿਹੇ ਕੰਮ 'ਚ ਥੱਕ ਜਾਣਾ। ਨੈਕਸਟ ਜੀ, ਰਾਤ ਨੂੰ ਬਹੁਤ ਵਾਰੀ ਯੂਰੀਨੇਸ਼ਨ ਹੋਣਾ potassium deficiency ਦਾ ਇੱਕ ਸਾਈਨ ਹੈ। ਅਗਲਾ ਜੀ, ਕਨਸਟੀਪੇਸ਼ਨ। ਬੜਾ ਇੰਟਰਸਟਿੰਗ ਕੁਲਵੰਤ ਜੀ, ਜਿਹੜਾ ਆਪਣੇ ਕੋਲਨ ਦੇ ਮਸਲਸ ਹੈ ਨਾ, ਉਹ potassium ਨਾਲ ਚੱਲਦੇ ਨੇ। ਜੇ ਤੁਹਾਡੇ ਕੋਲ potassium ਲੋ ਹੈ, ਤੁਸੀਂ ਕਨਸਟੀਪੇਟ ਹੋ ਜਾਂਦੇ ਹੋ। ਬੜੇ ਕਲਾਇੰਟਾਂ ਨੂੰ ਅਸੀਂ ਸਿਰਫ potassium ਸਿਟਰੇਟ ਦਿੱਤਾ, ਮੈਗਨੀਸ਼ੀਅਮ ਤੱਕ ਵੀ ਜਾਣ ਦੀ ਲੋੜ ਨਹੀਂ ਪਈ, ਉਹਦੇ ਨਾਲ ਪ੍ਰੋਬਲਮ ਸੋਲਵ ਹੋ ਗਈ ਨਾ ਜੀ। ਨੈਕਸਟ ਚੀਜ਼, ਕਈ ਲੋਕਾਂ ਨੂੰ ਉਹ ਕਾਫੀ ਵਧੀਆ ਜੀ ਮੀਲ ਖਾਂਦੇ ਆ ਤੇ ਉਹਨਾਂ ਨੂੰ ਐ ਲੱਗਦਾ ਜਿਵੇਂ ਉਹਨਾਂ ਨੂੰ ਲਕਵਾ ਪੈ ਗਿਆ ਕਿ ਉਹਨਾਂ ਤੋਂ ਹਿੱਲਿਆ ਵੀ ਨਹੀਂ ਜਾਂਦਾ, ਉਹਨੂੰ ਕਹਿੰਦੇ ਆ ਪੈਰਾਲਿਸਿਸ। ਮਗਰ ਉਹ ਟੈਂਪਰੇਰੀ ਸਟੇਜ ਹੁੰਦੀ ਹੈ ਕਿ ਉਹਨਾਂ ਤੋਂ ਸੋਫੇ ਚੋਂ ਵੀ ਨਹੀਂ ਉੱਠਿਆ ਜਾਂਦਾ। ਤੇ ਵਿਆਹ ਖਾ ਕੇ ਨਾ ਕਾਰ ਚ ਆਉਂਦੇ ਆ, ਘਰ ਆ ਕੇ ਕਾਰ ਪਾਰਕ ਤਾਂ ਕਰ ਦਿੰਦੇ ਆ, ਕਹਿੰਦੇ ਕੋਈ ਚੱਕ ਕੇ ਕਮਰੇ ਤੱਕ ਲੈ ਜੇ। ਇਹ ਵੀ ਇੱਕ low potassium ਦਾ ਸਾਈਨ ਹੈ, ਕਿਉਂਕਿ ਜਿਵੇਂ ਤੁਸੀਂ ਕਿਹਾ ਹਾਈ ਕਾਰਬ ਵਾਲੀ ਮੀਲ ਖਾਈ, ਸ਼ੂਗਰ ਨੇ potassium ਨੂੰ ਉਹ ਕਰਤਾ, ਇਕੁਇਲਿਬ੍ਰੀਅਮ ਹਿਲਾਤਾ, ਉਹ ਹਿੱਲਣ ਕਰਕੇ ਬਾਡੀ ਐਨਰਜੀ ਨਹੀਂ ਪ੍ਰੋਡਿਊਸ ਕਰ ਪਾਈ, ਤਾਂ ਉਹਨਾਂ ਨੂੰ ਕੀ ਹੋਇਆ, ਇੱਕ ਇਹਨੂੰ ਕਹਿੰਦੇ ਪੈਰਾਲਿਸਿਸ ਆਫਟਰ ਈਟਿੰਗ। ਲਓ ਜੀ, ਅਗਲੀ ਚੀਜ਼ ਕ੍ਰੈਂਪਸ, ਜਿਨ੍ਹਾਂ ਦੇ ਨਾੜਾਂ ਨਸਾਂ ਚੜ ਜਾਂਦੀਆਂ, ਮਸਲ ਬਿਨਾਂ ਗੱਲੋਂ ਸਟਿਫ ਹੋ ਜਾਂਦਾ, ਨਾੜ ਨਸ ਚੜਨਾ ਹੈ ਨਾ, ਕੜੱਲ ਪੈਣਾ ਪੰਜਾਬੀ ਚ ਕਹਿੰਦੇ ਆ, ਉਹ potassium ਲੋ ਦੀ ਇੱਕ ਉਹ ਹੈ। ਮਸਲ ਵੀਕਨੈਸ, ਜਿਹੜੇ ਲੋਕਾਂ ਨੂੰ ਮਸਲ ਵੀਕਨੈਸ ਦੀ ਪ੍ਰੋਬਲਮ ਨਾ ਕੁਲਵੰਤ ਜੀ, ਜਿਨ੍ਹਾਂ ਦਾ ਮਸਲ ਐਂ ਲੱਗਦਾ ਕਿ ਹਾਏ ਮੇਰਾ ਢਿੱਲਾ ਹੈ, ਮੇਰੇ ਕੋਲ ਚੀਜ਼ਾਂ ਵੀ ਨਹੀਂ ਚੱਕੀਆਂ ਦੀਆਂ, ਭਾਰ ਆ। ਕਿਉਂ? ਅਗਰ ਮਸਲ ਬਣੇਗਾ ਨਹੀਂ, ਇੱਕ ਚੀਜ਼ ਹੈ, ਮਸਲ ਦੀ ਜਿਹੜੀ ਸਟਰੈਂਥ ਹੈ ਉਹ ਅਲੱਗ ਵੀ ਇਲੈਕਟ੍ਰੋਲਾਈਟਸ ਹੈ, ਤਾਂ ਜਿਹੜਾ potassium ਹੈ ਦੋਨਾਂ 'ਚ ਮਦਦ ਕਰ ਰਿਹਾ ਹੈ, ਮਸਲ ਦੀ ਸਟਰੈਂਥ ਵੀ ਵਧਾ ਰਿਹਾ ਹੈ, ਨਵਾਂ ਮਸਲ ਬਣਾਉਣ 'ਚ ਮਦਦ ਕਰ ਰਿਹਾ ਹੈ। ਜਿੰਨੇ ਬੱਚੇ ਜਿਹੜੇ ਜਾਂਦੇ ਨੇ ਜਿੰਮਾਂ 'ਚ ਤੇ ਉਹ ਜਿੰਮ ਜਾਣ ਤੋਂ ਬਾਅਦ ਉਹਨਾਂ ਦਾ ਮਸਲ ਨਹੀਂ ਬਣਦਾ ਤੇ ਥੱਕੇ ਰਹਿੰਦੇ ਆ, ਉਹ low potassium ਹੈ। ਠੀਕ ਹੈ ਜੀ, ਓਕੇ। ਅੱਗੇ ਮੈਂ ਕਿਹਾ ਸੀਗਾ weak muscles in general, weak muscle in general, ਤੇ ਕਈ ਲੋਕਾਂ ਨੂੰ ਹਾਰਟ ਅਰਿਥਮੀਆ, ਸਿਰਫ ਕਿਉਂਕਿ ਹਾਰਟ ਇੱਕ ਮਸਲ ਹੈ, potassium deficiency ਹੈ, ਤਾਂ ਇਹ ਵੀ ਇੱਕ ਉਹ ਹੈ ਕਿ potassium deficiency ਨਾਲ ਹੋਰ ਕੀ ਹੁੰਦਾ ਹੈ, ਹਾਰਟ ਅਰਿਥਮੀਆ। ਨੈਕਸਟ ਚੀਜ਼ ਕੁਲਵੰਤ ਜੀ, ਕਈ ਲੋਕਾਂ ਨੂੰ ਬਰੀਥਿੰਗ ਪ੍ਰੋਬਲਮ ਹੁੰਦੀ ਹੈ ਕਿਉਂਕਿ ਉਹਨਾਂ ਦਾ ਮਸਲ, ਜਿਹੜਾ ਲੰਗਸ ਦਾ ਮਸਲ ਹੈ, ਇਹਦਾ ਵੀ ਉਹਦਾ ਵੀ ਕੰਮ ਸਾਰਾ ਦਿਨ ਕੰਮ ਕਰਨਾ ਹੈ। ਜਸਟ ਐਂਡ ਜਸਟ potassium ਠੀਕ ਕਰ ਦੋ, ਉਹਨਾਂ ਦੀ ਬਰੀਥਿੰਗ ਪ੍ਰੋਬਲਮ, ਜਿਹਨਾਂ ਨੂੰ ਸਾਹ ਥੋੜੀ ਦੇਰ ਬਾਅਦ ਨਾ ਕੀ ਕਰਦੇ ਨੇ ਕਿ ਐ ਬੈਠੇ ਹੋਣਗੇ ਚੰਗੇ ਭਲੇ, ਉਹਨਾਂ ਗੱਲਾਂ ਮਾਰਨਗੇ, ਕਹਿੰਦੇ ਆਪਾਂ ਕਹਿੰਦੇ ਹੈ ਆਹ ਕੀ ਹੋਇਆ ਸੀ? ਉਹਨਾਂ ਨੂੰ ਸਾਹ ਦੀ ਤਾਂ ਐ ਲੱਗਦਾ ਜਿਵੇਂ ਉਹਨਾਂ ਦੀ ਪ੍ਰਭਾਵ ਨਹੀਂ ਹੋ ਰਹੀ।
ਹੂੰ।
ਉਹ ਵੀ ਇੱਕ ਸਿੰਪਟਮ ਹੈ।
ਹੂੰ।
ਕੀ ਹੈ ਕਿ ਤੁਹਾਡਾ potassium ਲੋ ਹੈ। ਹਾਈ ਬਲੱਡ ਪ੍ਰੈਸ਼ਰ ਹੰਡਰਡ ਪਰਸੈਂਟ ਇੱਕ ਸਿੰਪਟਮ ਹੈ, ਤੁਹਾਡਾ potassium ਲੋ ਹੈ। ਚੀਨੀ ਦੀ ਕ੍ਰੇਵਿੰਗ ਹੋਣੀ ਮੀਲ 'ਚ ਜਾਂ ਖਾਣੇ ਦੇ ਕਿਸੇ ਵੀ ਟਾਈਮ, ਜਦੋਂ ਚੀਨੀ ਦੀ ਕ੍ਰੇਵਿੰਗ ਹੁੰਦੀ ਹੈ ਉਸ ਵਕਤ ਵੀ ਇਹੀ ਹੈ, ਤੁਹਾਡੀ ਬਾਡੀ ਦਾ ਸ਼ੂਗਰ ਗਲੂਕੋਸ ਗਲੂਕੋਜਨ ਚ ਜਾਂ ਗਲੂਕਾਗਨ ਚ ਜਾਂ ਫਿਰ ਤੁਹਾਡੀ ਬਾਡੀ ਦੀ ਨੀਡ ਜਿਹੜੀ ਐਨਰਜੀ ਮੈਟਾਬੋਲਾਈਜ਼ ਨਹੀਂ ਹੋਈ, ਫਿਰ ਚੀਨੀ ਖਾ ਕੇ ਹੋਰ ਗਲੂਕੋਸ ਬਣਦੀ ਹੈ। ਬੰਦੇ ਨੂੰ ਲੱਗਦਾ ਕਿ ਯਾਰ ਰੱਜ ਜਿਹਾ ਨਹੀਂ ਆਇਆ, ਬਹੁਤ ਸੀਰੀਅਸ ਚੀਜ਼ ਹੈ। ਤੇ ਉਹ ਉਹ ਰੱਜ ਨਾ ਆਣਾ ਆਪਣੇ ਆਪ 'ਚ ਇੱਕ ਸਾਈਨ ਹੈ ਕਿ ਤੁਹਾਡਾ potassium ਲੋ ਹੈ।
ਹੂੰ।
ਇਹਦੇ ਉੱਪਰ ਬਹੁਤ ਜ਼ਿਆਦਾ ਖੁੱਲ੍ਹ ਕੇ ਗੱਲ ਕਰੀ ਜਾ ਸਕਦੀ ਹੈ, ਮਗਰ ਇੰਪੋਰਟੈਂਟ ਇਹ ਹੈ ਕਿ ਆਪਣੀ ਬਾਡੀ ਦਾ ਸਭ ਤੋਂ ਇੰਪੋਰਟੈਂਟ ਮਿਨਰਲ ਹੈ potassium.
ਹੂੰ।
ਦਿੱਕਤ ਇਹ ਹੈ ਹੁਣ ਕੁਲਵੰਤ ਜੀ, ਇਹ ਵੀਡੀਓ ਦੀ ਇੱਕ ਛੋਟੀ ਜਿਹੀ ਉਹ ਤੱਕ ਕਲਿੱਪ ਕੱਟ ਕੇ ਰੱਖਣੀ ਚਾਹੀਦੀ ਹੈ।
ਹੂੰ।
ਜਿਹੜੇ ਲੋਕਾਂ ਨੂੰ ਨਮਕ ਖਾਣ ਤੋਂ ਡਰ ਲੱਗਦਾ ਨਾ, ਤੁਹਾਨੂੰ ਨਮਕ ਤੋਂ ਡਰ ਨਹੀਂ ਹੈ।
ਹੂੰ।
ਅਗਰ ਤੁਸੀਂ ਨਮਕ ਤੋਂ ਦੁੱਗਣਾ potassium ਲਓਗੇ, ਤੁਸੀਂ ਜਿੰਨਾ ਮਰਜ਼ੀ ਹਾਈ ਬਲੱਡ ਪ੍ਰੈਸ਼ਰ ਦੇ ਕੇਸ ਹੋ, ਤੁਹਾਡਾ ਬਲੱਡ ਪ੍ਰੈਸ਼ਰ ਨਹੀਂ ਹਾਈ ਹੋ ਸਕਦਾ।
ਹੂੰ।
ਪ੍ਰੋਬਲਮ ਕੀ ਹੈ? ਹਰ ਇੱਕ ਚੀਜ਼ 'ਚ ਸੋਡੀਅਮ ਹੈ, potassium ਲੈ ਨਹੀਂ ਰਹੇ। ਉਹ ਇੰਨਾ ਸੋਡੀਅਮ ਵੱਧ ਜਾਂਦਾ ਹੈ ਕਿ ਤੁਹਾਡਾ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ।
ਬਿਲਕੁਲ।
ਜਿਹੜੇ ਲੋਕਾਂ ਨੂੰ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਕੋਈ ਪੰਗਾ ਲਈਓ, ਮੈਂ ਦੱਸ ਰਿਹਾ, ਜਿਹੜੇ ਲੋਕਾਂ ਨੂੰ ਡਾਕਟਰ ਸੋਡੀਅਮ ਬੰਦ ਕਰਦਾ, ਲੂਣ ਬੰਦ ਕਰਦਾ, ਲੂਣ ਬੰਦ ਕਰਦਾ, ਯਾਦ ਰੱਖਿਓ ਸੇਂਧਾ ਨਮਕ, ਜੇ ਤੁਸੀਂ ਅੱਧਾ ਚਮਚ ਸੇਂਧਾ ਨਮਕ ਖਾਂਦੇ ਹੋ ਦਿਨ 'ਚ, ਤਾਂ ਦੋ ਚਮਚ potassium ਖਾਣਾ, ਤੁਹਾਡਾ ਬੀਪੀ ਪੂਰੀ ਜ਼ਿੰਦਗੀ ਕਦੇ ਵੀ ਐ ਨਹੀਂ ਹੋਊਗਾ ਟਸਮਸ ਹੋ ਜੇ ਨਾ। ਗਲਤੀ ਇਹ ਹੈ, ਆਪਾਂ ਨੂੰ ਚਾਹੀਦਾ ਸਰੀਰ 'ਚ ਕੁਲਵੰਤ ਜੀ ਆਪਣੇ potassium ਦੀ ਨੀਡ ਹੈ ਇੱਕ ਆਮ ਬੰਦੇ ਦੀ, ਜਿਹਦੇ ਪਸੀਨਾ ਐਕਸਰਸਾਈਜ਼ ਕਰਦਾ ਉਹ ਨਹੀਂ, ਆਮ ਬੰਦੇ ਦੀ ਚਾਰ ਹਜ਼ਾਰ ਸੱਤ ਸੌ M G, that means four point seven grams।
ਹੂੰ, ਹੂੰ,
ਤੇ ਲੋਕੀ ਲੈ ਪਤਾ ਕਿੰਨਾ ਰਹੇ ਆ?
ਹੂੰ।
ਚਾਲੀ ਚਾਰ ਸੌ ਤੱਕ, ਚਾਲੀ ਤੋਂ ਚਾਰ ਸੌ ਐਮ ਜੀ, ਸੌ ਗੁਣਾ ਜਾਂ ਦਸ ਗੁਣਾ ਘੱਟ, ਕਈ ਦਸ ਗੁਣਾ, ਕਈ ਸੌ ਗੁਣਾ ਘੱਟ। ਤੇ ਉੱਪਰੋਂ ਦੀ ਗਲਤੀ ਦੂਜੀ, ਹਰ ਇੱਕ ਪੈਕਡ ਫੂਡ 'ਚ ਸੋਡੀਅਮ ਆ ਰਿਹਾ, ਹਰ ਇੱਕ ਪੈਕਡ ਫੂਡ 'ਚ ਸੋਡੀਅਮ ਆ ਰਿਹਾ।
ਹੂੰ, ਹੂੰ।
ਤਾਂ ਜਿਹੜੇ ਜਿੱਥੇ ਵੀ ਚੀਜ਼ ਨੂੰ ਪ੍ਰੀਜ਼ਰਵ ਕਰਨਾ ਹੁੰਦਾ ਨਾ, ਸੋਡੀਅਮ ਪ੍ਰੀਜ਼ਰਵੇਟਿਵ ਹੈ ਸਾਲਟ, ਤਾਂ ਉਹ ਕੀ ਕਰਦੇ ਆ, ਸੋਡੀਅਮ ਹਾਈ ਪਾ ਦਿੰਦੇ ਆ।
ਜੀ।
ਜਿੰਨੇ ਚਿਪਸ ਨੇ, ਜਿੰਨੀ ਕੌਫੀਆਂ ਕੂਫੀਆਂ ਜਿਹੜੀਆਂ ਮਿਲਦੀਆਂ ਨਾ, ਇਹ ਉਸ 'ਚ ਵੀ ਨੂਣ ਪੈਂਦਾ। ਜਿੰਨੇ ਵੀ ਆਹ ਨੂਡਲਸ ਆਉਂਦੀਆਂ ਨੇ, ਜਿੰਨਾ ਚਾਈਨੀਜ਼ ਸਮਾਨ ਆਉਂਦਾ, ਇਸ 'ਚ ਨਮਕ ਬਹੁਤ ਤੇਜ਼ ਹੁੰਦਾ। That means ਤੁਹਾਡਾ ਸੋਡੀਅਮ ਗਿਰ ਜਾਂਦਾ, ਸੌਰੀ potassium ਗਿਰ ਜਾਂਦਾ, ਸੋਡੀਅਮ ਵੱਧ ਜਾਂਦਾ।
ਹੂੰ।
ਮੈਂ ਇੱਕ ਆਮ ਜਿਹੀ ਗੱਲ ਦੱਸਾਂ ਕੁਲਵੰਤ ਜੀ, ਜਿੱਦਣ ਤੁਸੀਂ ਵਿਆਹ ਖਾ ਕੇ ਆਏ ਹੁੰਦੇ ਹੋ, ਉਦੋਂ ਰਾਤ ਨੂੰ ਮੂੰਹ ਸੁੱਕਦਾ ਬਹੁਤ ਤੇ ਤਰੇਲੀਆਂ ਆਉਂਦੀਆਂ ਤੇ ਚੱਦਰ ਜਾਂ ਰਜਾਈ ਉਤਾਰ ਕੇ ਮਾਰਦਾ ਬੰਦਾ, ਕਹਿੰਦਾ ਹਾਏ ਹਾਏ ਹਾਏ, ਹਾਰਟ ਐ ਲੱਗਦਾ ਹੁੰਦਾ ਜਿਵੇਂ ਬਸ ਸ਼ਰਟ ਚੋਂ ਬਾਹਰ ਆ ਜਾਊਗਾ।
ਬਿਲਕੁਲ।
ਇਹ ਸਿਰਫ ਇਹ ਸਿਰਫ ਸੋਡੀਅਮ ਡੈਫੀਸ਼ੀਐਂਸੀ। ਅਗਰ ਉਸੀ ਟਾਈਮ ਤੁਸੀਂ, ਸੌਰੀ potassium deficiency ਹੈ, ਉਸੀ ਟਾਈਮ ਦੋ ਚਮਚ ਐਪਲ ਸਾਈਡਰ, ਇੱਕ ਚਮ ਇੱਕ ਗਲਾਸ ਪਾਣੀ ਤੇ one quarter of teaspoon potassium ਪਾ ਕੇ ਪੀ ਜਾਓ, ਵਿਦਇਨ ਦਸ ਮਿੰਟ ਤੁਹਾਨੂੰ ਲੱਗੇਗਾ ਯਾਰ ਉਹ ਸਾਰੇ ਸਿੰਪਟਮ ਘਟ ਗਏ।
ਆਮ ਬੰਦਾ ਕੀ ਕਰਦਾ ਉਸ ਟਾਈਮ? ਉਹ ਕੋਲਡ ਡਰਿੰਕ ਕੋਲਾ ਖੋਲਦਾ, ਕੜਕ, ਕਹਿੰਦਾ ਯਾਰ ਪੂਰੇ ਜੀ ਆ ਰਿਹਾ ਸਾਰਾ ਕੁਝ, ਜਾਂ ਦੂਜਾ ਈਨੋ ਵਾਲੇ ਨੇ, ਹੈਨਾ। ਉਹ ਭਾਈ ਉਹ ਇਲਾਜ ਨਹੀਂ ਹੈ, ਉਹ ਤੁਹਾਡੇ ਸਿੰਪਟਮਸ ਨੂੰ ਬਿਲਕੁਲ ਦੱਬਤਾ। ਆਪਾਂ ਕਹਿੰਦੇ ਤਾਂ ਹੈਂਡਲਿੰਗ ਕੀ ਹੈ, ਇਲਾਜ ਦਾ ਵਰਡ ਗਲਤ ਹੈ, ਹੈਂਡਲਿੰਗ ਕੀ ਹੈ। ਜਾਂ ਤਾਂ ਉਸ ਟਾਈਮ ਤੁਹਾਡੀ ਸਟਮਕ ਐਸਿਡਿਟੀ ਲੋ ਹੁੰਦੀ ਹੈ ਤੇ ਤੁਹਾਡਾ ਸੋਡੀਅਮ ਵਧਿਆ ਹੁੰਦਾ, potassium ਘਟਿਆ ਹੁੰਦਾ। ਕੁਲਵੰਤ ਜੀ, ਹੁਣ ਬੜੇ ਲੋਕ ਕਹਿਣਗੇ ਕਿ potassium ਮਿਲੂਗਾ ਕਿੱਥੋਂ? ਬਹੁਤ ਸਿੰਪਲ ਚੀਜ਼ ਹੈ ਜੀ, ਮੈਂ ਹਰ ਵਾਰੀ ਕਹਿੰਦਾ ਜੇ ਤੁਸੀਂ ਦਿਨ ਚ ਹਾਂਜੀ
ਨਹੀਂ, ਥੋੜਾ ਥੋੜਾ ਜਿਹਾ ਆਪਾਂ ਇਹਨੂੰ ਥੋੜਾ ਜਿਹਾ ਹੋਰ ਆਪਾਂ ਰੋਕ ਕੇ ਇੱਕ ਦੋ ਮੇਰੇ ਸਵਾਲ ਹੋਰ ਹੋਣਗੇ। ਬਹੁਤ ਸਾਰੇ ਲੋਕਾਂ ਨੂੰ ਜਿਹੜੇ ਡਾਇਰੈਟਿਕਸ ਦਵਾਈਆਂ ਲੈਂਦੇ ਨੇ, ਪਿਸ਼ਾਬ ਵਧਾਉਣ ਦੀਆਂ ਦਵਾਈਆਂ ਲੈਂਦੇ ਨੇ, ਜਿਨ੍ਹਾਂ ਨੂੰ ਕਿਡਨੀ ਦੇ ਰੋਗ ਹੁੰਦੇ ਨੇ, ਜਿਨ੍ਹਾਂ ਨੂੰ ਬਹੁਤ ਸਾਰੇ ਕਿੰਨਾ ਜਿਹੜੇ ਜਿਨ੍ਹਾਂ ਨੂੰ ਅੰਦਰੋਂ ਟੌਕਸਿਨਸ ਬਾਹਰ ਕੱਢਣ ਲਈ ਮੂਤਰ ਵਰਧਕ ਦਵਾਈਆਂ ਜਿਨ੍ਹਾਂ ਨੂੰ ਦਿੱਤੀਆਂ ਜਾਂਦੀਆਂ ਨੇ, ਡਾਇਰੈਟਿਕਸ ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦੇ ਵੀ ਅੰਦਰ ਵੀ potassium ਦੀ ਕਮੀ ਹੋ ਜਾਂਦੀ ਹੈ।
ਪੁੱਛ ਲਓ ਜੀ ਜੀ ਹਮੇਸ਼ਾ ਹਮੇਸ਼ਾ ਡਾਇਬੈਟਿਕ ਮੈਟਫੋਰਮਿਨ ਮੇਨਲੀ ਡਿਊਰੈਟਿਕ ਹੈ ਜੀ, ਮੇਨਲੀ it's ਡਿਊਰੈਟਿਕ।
ਬਿਲਕੁਲ, ਡਾਇਰੈਟਿਕ ਜਿਹੜੀ ਆ, ਕਿਉਂਕਿ ਉਹ ਅੰਦਰੋਂ ਜਿਹੜਾ ਮੂਤਰ ਵਧਾ ਕੇ ਅੰਦਰੋਂ ਸ਼ੂਗਰ ਬਾਹਰ ਕੱਢਦੇ ਆ, ਸ਼ੂਗਰ ਜਿਹੜੀ ਬਾਹਰ ਨਿਕਲਦੀ ਹੈ ਤੇ ਉਹਦੇ ਨਾਲ ਕੀ ਹੁੰਦਾ ਹੈ ਕਿ ਸੈੱਲ ਦਾ potassium ਨਿਕਲ ਕੇ ਉਹਦੇ ਵਿੱਚ ਮਿਕਸ ਹੋ ਕੇ, ਖੂਨ ਦੇ ਵਿੱਚ ਮਿਕਸ ਹੋ ਕੇ, ਕਿਡਨੀ ਚੋਂ ਪ੍ਰੋਸੈਸ ਹੋ ਕੇ ਉਹ ਵੀ ਬਾਹਰ ਨਿਕਲ ਜਾਂਦਾ।
ਹਾਂ
ਤੇ ਅਜਿਹੇ ਕੀ ਹਾਂ
ਕੁਲਵੰਤ ਜੀ, ਇਸ ਕੇਸ 'ਚ ਤਾਂ ਇਹੋ ਜਿਹੇ ਕੇਸ 'ਚ ਇਕੱਲਾ ਇੱਕ ਸਾਲਟ ਨਹੀਂ, ਉਹਨਾਂ ਦੇ ਮੋਸਟਲੀ ਇਲੈਕਟ੍ਰੋਲਾਈਟਸ ਨਿਕਲ ਜਾਂਦੇ ਆ।
ਹੂੰ
ਇਹ ਕੇਸਿਸ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਜਿਨ੍ਹਾਂ ਨੂੰ ਆਰਟੀਫੀਸ਼ੀਅਲ ਡਿਊਰੈਟਿਕਸ ਲੈ ਕੇ ਆਪਣੀ ਬਾਡੀ ਠੀਕ ਕਰਨੀ ਪੈ ਰਹੀ ਹੈ, ਤੇ ਉਹ ਉਹਦੇ ਨੁਕਸਾਨ ਕੀ ਹੈ?
ਬਿਲਕੁਲ ਹੂੰ
ਸੋਡੀਅਮ ਵੀ ਗਿਆ, potassium ਵੀ ਗਿਆ, ਕੈਲਸ਼ੀਅਮ ਵੀ ਗਿਆ, ਮੈਗਨੀਸ਼ੀਅਮ ਵੀ ਗਿਆ, ਤੇ ਹੋਰ ਬੜੇ ਇੰਪੋਰਟੈਂਟ ਟ੍ਰੇਸ ਮਿਨਰਲਸ ਜਾਂਦੇ ਆ।
ਹਾਂ
ਤੇ ਇਹ ਲੋਕਾਂ ਨੂੰ ਕੜੱਲਾਂ ਪੈਂਦੀਆਂ, ਇਹਨਾਂ ਨੂੰ ਕਈ ਵਾਰੀ ਐ ਲੱਗਣ ਲੱਗਦਾ ਕਿ ਬਿਨਾਂ ਗੱਲੋਂ ਡਰ ਲੱਗਣ ਲੱਗ ਜਾਂਦਾ, ਘਬਰਾਹਟ, ਇਹਨਾਂ ਨੂੰ ਅੰਦਰ ਬੈਠਣ ਤੋਂ ਡਰ ਲੱਗਦਾ ਮੈਂ ਬਾਹਰ ਜਾਣਾ, ਬਾਹਰ ਜਾਣਾ।
ਹੂੰ ਬਿਲਕੁਲ ਹੂੰ ਹੂੰ ਹੂੰ
ਇਲੈਕਟ੍ਰੋਲਾਈਟਸ ਘਟਣ ਨਾਲ ਕੀ ਹੁੰਦਾ? ਸਰੀਰ ਦੇ ਮੋਸ਼ਨ 'ਚ ਵੀ ਗੜਬੜ ਹੋ ਜਾਂਦੀ ਹੈ। ਜਿਵੇਂ ਕਈ ਲੋਕਾਂ ਦੇ ਹੱਥ ਹੀ ਕੰਬੀ ਜਾਂਦਾ, ਜਾਂ ਕਈ ਲੋਕ ਉੱਠਣਾ ਚਾਹੁੰਦੇ ਮਗਰ ਉੱਠ ਨਹੀਂ ਪਾ ਰਹੇ, ਕਿਉਂ? ਇਲੈਕਟ੍ਰੋਲਾਈਟਸ ਨਹੀਂ ਹੈ। ਤਾਂ ਜਿਹੜੇ ਲੋਕ ਇਹੀ ਚੀਜ਼ ਲੈਂਦੇ ਆ, ਉਹਨਾਂ ਨੂੰ ਇੱਕ ਯਾਦ ਰੱਖਣਾ ਚਾਹੀਦਾ, ਤੁਸੀਂ ਆਪਣੇ ਇਲੈਕਟ੍ਰੋਲਾਈਟਸ ਨਾਲ ਦੇ ਨਾਲ ਪੂਰੇ ਕਰਨੇ, ਸੇਂਧਾ ਨਮਕ ਨਿੰਬੂ ਚ ਪਾ ਕੇ ਦਿਨ ਚ ਦੋ ਤਿੰਨ ਵਾਰੀ, ਤੇ ਆਫ ਕੋਰਸ ਜਿੰਨਾ ਨਮਕ ਉਸ ਤੋਂ ਦੁੱਗਣਾ potassium ਦਿਨ ਚ। ਉਹ potassium ਕਿੱਥੋਂ ਪੂਰਾ ਕਰਨਾ ਉਹ ਤੇ ਵੀ ਆਵਾਂਗੇ, ਬਟ ਡਿਊਰੈਟਿਕਸ ਤੁਹਾਡੀ ਬਾਡੀ ਚੋਂ ਸਾਰਾ ਇਲੈਕਟ੍ਰੋਲਾਈਟ ਕੱਢ ਦਿੰਦਾ। ਸੇਮ ਅੱਜ ਕੱਲ ਦਾ ਮੌਸਮ ਪਸੀਨਾ, ਪਸੀਨਾ ਤੁਹਾਡਾ ਇਲੈਕਟ੍ਰੋਲਾਈਟ ਚੌਵੀ ਘੰਟੇ ਬਾਹਰ ਕੱਢ ਰਿਹਾ, ਚੌਵੀ ਘੰਟੇ।
ਹੁਣ ਹੁਣ ਇੱਕ ਸਵਾਲ, ਇਹਦਾ ਸੰਬੰਧ ਇਨਸੂਲਿਨ ਰੈਜ਼ਿਸਟੈਂਸ ਦੇ ਨਾਲ ਕੀ ਹੈ?
ਹਾਂਜੀ ਹਾਂਜੀ ਕੁਲਵੰਤ ਜੀ, ਇਨਸੂਲਿਨ ਰੈਜ਼ਿਸਟੈਂਸ ਬਹੁਤ ਸਿੰਪਲ ਜਿਹੀ ਚੀਜ਼ ਆ। ਬਾਡੀ 'ਚ ਸੈੱਲ ਦੇ ਆਲੇ ਦੁਆਲੇ ਇੱਕ ਝਿੱਲੀ ਬਣ ਗਈ, ਉਹ ਝਿੱਲੀ ਕਰਕੇ ਜਿਹੜਾ ਆਦਾਨ ਪ੍ਰਦਾਨ ਹੋ ਰਿਹਾ ਸੀ ਨਾ, ਉਹ ਘਟ ਗਿਆ।
ਹੂੰ
potassium ਲੈਂਦੇ ਸਾਰ ਤੁਹਾਡੀ ਬਲੱਡ ਸ਼ੂਗਰ ਲੋ ਹੁੰਦੀ ਹੈ ਤੇ ਤੁਹਾਡੀ ਇਨਸੂਲਿਨ ਰੈਜ਼ਿਸਟੈਂਸ ਟੁੱਟਦੀ ਹੈ, ਤੁਹਾਡਾ ਸੈੱਲ ਖੁੱਲਣ ਜੋਗਾ ਹੋ ਜਾਂਦਾ।
ਹੂੰ ਹੂੰ
ਦੇਖੋ ਬੜੀ ਇੰਟਰਸਟਿੰਗ ਗੱਲ ਹੈ, ਕਿਉਂਕਿ ਸੈੱਲ ਖੁੱਲਣ ਜੋਗਾ ਹੋ ਗਿਆ, ਜੋ ਤੁਹਾਨੇ ਖਾਇਆ ਉਹ ਅੰਦਰ ਵੀ ਗਿਆ, ਸੋਡੀਅਮ potassium ਨੇ ਪੰਪ ਬਣਾਇਆ, ਐਨਰਜੀ ਆ ਗਈ।
ਹੂੰ ਹੂੰ
ਇੱਕ ਤਾਂ ਗਲੂਕੋਸ ਗਈ ਅੰਦਰ ਐਨਰਜੀ ਚ,
ਹੂੰ potassium ਵੀ ਚਲਾ ਗਿਆ ਅੰਦਰ, ਹੂੰ
ਸ਼ੂਗਰ ਡਾਊਨ ਆ ਗਈ, ਉੱਪਰੋਂ potassium ਗਿਆ ਤੇ ਉਹ ਬਾਹਰ ਹੋ ਗਿਆ, ਦੋ ਪਾਸੋਂ ਐਨਰਜੀ ਆ ਗਈ। ਹੁਣ ਇਹਦਾ ਫਾਇਦਾ ਸੁਣੋ, ਪਹਿਲੇ ਨੰਬਰ ਤੇ ਸ਼ੂਗਰ ਉਦਾਂ ਗਿਰ ਗਈ, ਦੂਜੇ ਨੰਬਰ ਤੇ ਤੁਹਾਡੀ ਭੁੱਖ ਮਰ ਗਈ।
ਹੂੰ ਹੂੰ
ਤੁਸੀਂ ਹੁਣ ਅਗਲਾ ਖਾਣਾ ਆਰਾਮ ਨਾਲ ਚਾਰ ਪੰਜ ਘੰਟੇ ਬਾਅਦ ਖਾ ਸਕਦੇ ਹੋ।
ਹੂੰ
ਤਾਂ ਉਸ ਟਾਈਮ 'ਚ ਬਾਡੀ ਜਿਹੜੀ ਸ਼ੂਗਰ ਪਈ ਸੀ ਉਹਨੂੰ ਪ੍ਰੋਸੈਸ ਕਰ ਦੇਗੀ, ਉਹਨੂੰ ਬਾਰ-ਬਾਰ ਭੁੱਖ ਨਹੀਂ ਲੱਗੇਗੀ। ਦੂਜੇ ਨੰਬਰ ਤੇ ਐਨਰਜੀ ਆ ਗਈ, you can do walk ਜਾਂ ਐਕਸਰਸਾਈਜ਼ ਜਿਹੜੀ ਬਲੱਡ ਸ਼ੂਗਰ ਨੂੰ ਹੋਰ ਘਟਾ ਸਕਦੀ ਹੈ। ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ, ਪਹਿਲਾਂ ਤਾਂ ਜਿਹੜੀ ਸ਼ੂਗਰ ਪਈ ਸੀ ਉਹ ਵੀ ਹੈਂਡਲ ਹੋ ਗਈ ਬਾਡੀ 'ਚ, ਦੂਜੇ ਨੰਬਰ ਤੇ ਕਿਉਂਕਿ ਉਹ ਐਨਰਜੀ 'ਚ ਕਨਵਰਟ ਹੋ ਗਈ ਤੇ ਸੋਡੀਅਮ potassium ਦਾ ਪੰਪ ਬਣ ਕੇ ਬਾਡੀ ਨੇ ਬੈਟਰੀ ਬਣਾ ਕੇ ਇੱਕ ਹੋਰ ਐਨਰਜੀ ਆ ਗਈ।
ਹੂੰ
ਤਾਂ ਤੁਸੀਂ ਦੋ ਕੰਮ ਹੋ ਗਏ ਇੱਕ ਚੀਜ਼ ਨਾਲ, ਤੁਹਾਡੀ ਇਨਸੂਲਿਨ ਰੈਜ਼ਿਸਟੈਂਸ ਟੁੱਟ ਗਈ, ਤੁਹਾਡੇ ਸੈੱਲ ਖੁੱਲ ਗਿਆ, ਉਹਦੇ ਵਿੱਚ ਫੂਡ ਚਲਾ ਗਿਆ, ਤੇ ਕਿਉਂਕਿ potassium ਲੈ ਲਿਆ ਤਾਂ ਸੋਡੀਅਮ ਤੇ potassium ਦਾ ਪੰਪ ਨੇ ਉਹਨੂੰ ਅਲੱਗ-ਅਲੱਗ ਕਰਤਾ, ਉਹਦੇ ਵਿੱਚ ਐਨਰਜੀ ਆ ਗਈ, ਬੰਦਾ ਸੈਰ ਕਰ ਸਕਦਾ। ਇਸੀ ਕੇਸ ਨੂੰ ਜਿਹੜਾ ਆਪਾਂ ਕਹਿੰਦੇ ਹਾਂ ਹੁਣ ਇਹਦਾ ਮਸਲ ਵੀ ਬਣ ਸਕਦਾ, ਕਿਉਂਕਿ ਸੈਰ ਕਰਨਗੇ ਅਗਲੇ ਦਿਨ ਜੋਗੇ ਸੈਰ ਕਰਨ ਜੋਗੇ ਹੋਰ ਹੋ ਜਾਣਗੇ। ਤਾਂ ਇਹ ਤੁਹਾਡੀ ਬਾਡੀ ਨੂੰ ਅਗਲੇ ਦਿਨ ਲਈ ਹੋਰ ਵੀ ਵਧੀਆ ਤਿਆਰ ਕਰੂਗਾ। ਰਾਤ ਨੂੰ ਬਾਰ-ਬਾਰ ਉੱਠੋਗੇ ਨਹੀਂ, ਪਿਸ਼ਾਬ ਨਹੀਂ ਆਊਗਾ, ਤਾਂ ਨੀਂਦ ਪੂਰੀ ਕਰੋਗੇ, ਨੀਂਦ ਪੂਰੀ ਕਰੋਗੇ ਅਗਲੇ ਦਿਨ ਹੋਰ ਬੈਟਰ ਫੀਲ ਕਰੋਗੇ। ਜਿਵੇਂ ਕਹਿੰਦੇ ਇੱਕ ਪਲੱਸ ਇੱਕ ਪਲੱਸ ਇੱਕ ਹੋਈ ਜਾਊਗਾ, ਇੱਕ ਇੱਕ ਗਿਆਰਾਂ ਹੋਏਗਾ, ਅਗਲੇ ਦਿਨ ਇੱਕ ਸੌ ਇੱਕ ਹੋਏਗਾ। ਜੀ
ਹੁਣ ਇਹ ਦੱਸੋ ਕਿ ਇਹ potassium ਦੀ ਕਮੀ ਦਾ ਜਿਹੜਾ ਇਹ potassium ਲਈਏ ਕਿੱਥੋਂ, ਕੀ ਸੋਰਸ ਹੋਣਗੇ, ਕੀ ਸਬਜ਼ੀਆਂ ਹੋਣਗੀਆਂ, ਕੀ ਹੋਊਗਾ, ਕਿੱਥੋਂ ਮਿਲੇਗਾ potassium ਇਹ?
ਜੀ ਹਾਂਜੀ, ਸਿੰਪਲ ਜੀ ਗੱਲ ਹੈ, ਜਿਹੜੀ ਚੀਜ਼ ਪ੍ਰਕਿਰਤੀ 'ਚ ਹਰੀ ਹੈ ਉਸ 'ਚ potassium ਹੈ। ਇਹ ਸਿੰਪਲ ਜਿਹਾ ਰੂਲ ਹੈ।
ਹੂੰ
ਕੋਈ ਵੀ ਹਰਾ ਪੱਤਾ potassium ਦਾ ਸਾਈਨ ਹੈ।
ਹੂੰ
ਤਾਂ ਜਿਵੇਂ ਮੈਂ ਕਹਿ ਰਿਹਾ ਹੁੰਦਾ ਕਿ ਤੁਹਾਡੇ ਸਲਾਦ ਦੇ ਵਿੱਚ ਦਿਨ 'ਚ ਦੋ ਵਾਰੀ ਸਲਾਦ ਖਾ ਰਹੇ ਹੋ ਤੁਸੀਂ, ਜਿਹੜਾ ਘੱਟੋ ਘੱਟ ਇੱਕ ਸੌ ਅੱਸੀ ਦੋ ਸੌ ਗ੍ਰਾਮ ਇੱਕ ਵਾਰੀ 'ਚ ਖਾ ਰਹੇ ਹੋ, ਤਾਂ ਤੁਸੀਂ potassium ਪੂਰਾ ਕਰ ਸਕਦੇ ਹੋ।
ਹੂੰ
ਵੈਜੀਟੇਬਲਸ ਦੇ ਵਿੱਚ ਕੁਦਰਤ ਨੇ potassium ਭਰ ਕੇ ਦਿੱਤਾ, ਨਾਲ ਮੈਗਨੀਸ਼ੀਅਮ ਦਿੱਤੀ ਹੈ, ਦੋਨੋਂ ਦੋਨੋਂ ਹੀ ਅੰਮ੍ਰਿਤ ਹੈ ਬਲੱਡ ਪ੍ਰੈਸ਼ਰ ਲਈ ਤੇ ਕਨਸਟੀਪੇਸ਼ਨ ਲਈ।
ਹੂੰ
ਮਗਰ ਪ੍ਰੋਬਲਮ ਇਹ ਹੈ ਆਪਣੇ ਨਾਰਥ ਵਾਲੇ ਪਾਸੇ ਨਾ ਜਿਵੇਂ ਦਾ ਮੌਸਮ ਹੈ, ਪੱਤੇਦਾਰ ਹਰੀ ਸਬਜ਼ੀ ਆਣੀ ਬੰਦ ਹੋ ਗਈ ਤੇ potassium ਘਟ ਜਾਂਦਾ ਹੈ।
ਹੂੰ
ਹੁਣ ਬਾਹਰ ਜਿਹੜੇ ਤੁਹਾਡੇ ਸਰੋਤੇ ਨੇ ਉਹਨਾਂ ਲਈ ਤਾਂ ਬਹੁਤ ਸਿੰਪਲ ਜਿਹੀ ਚੀਜ਼ ਹੈ, ਐਵੋਕਾਡੋ ਨਾਮ ਦੀ ਇੱਕ ਚੀਜ਼ ਆਉਂਦੀ ਹੈ ਬਾਹਰ, ਸਵਾਦ ਵੀ ਆਉਂਦਾ, ਇੰਡੀਆ ਥੋੜਾ ਬਕ ਬਕਾ ਆਉਂਦਾ।
ਬਿਲਕੁਲ ਬਿਲਕੁਲ।
ਅਗਰ ਤੁਸੀਂ ਦਿਨ 'ਚ ਦੋ ਐਵੋਕਾਡੋ ਖਾ ਲੈਂਦੇ ਹੋ, ਉਹ ਤੁਹਾਡੀ ਆਲਮੋਸਟ ਨੇੜੇ ਨੇੜੇ ਤੱਕ potassium ਦੀ ਡੈਫੀਸ਼ੀਐਂਸੀ ਪੂਰੀ ਕਰ ਦਿੰਦਾ। ਤਾਂ ਮੈਂ ਕਹਿੰਦਾ ਹੁੰਦਾ ਅਗਰ ਤੁਸੀਂ ਸਲਾਦ ਲੈ ਰਹੇ ਹੋ ਤੇ ਵਿੱਚ ਹਰ ਰੋਜ਼ ਇੱਕ ਐਵੋਕਾਡੋ ਖਾ ਰਹੇ ਹੋ ਬਾਹਰਲੇ ਲੋਕਾਂ ਲਈ, ਉਹਦੇ ਉੱਪਰ ਪਾ ਕੇ ਨਮਕ, ਕਾਲੀ ਮਿਰਚ ਗ੍ਰੇਟ ਕਰਕੇ, ਉੱਪਰ ਨਿਊਟ੍ਰੀਸ਼ਨਲ ਈਸਟ ਤੇ ਓਲਿਵ ਆਇਲ, ਕੋਕੋਨਟ ਆਇਲ ਜਾਂ ਆਲਮੰਡ ਆਇਲ।
ਹੂੰ
ਇੰਡੀਆ 'ਚ ਤਾਂ ਮੈਂ ਆਲਮੰਡ ਆਇਲ ਤੇ ਕੋਕੋਨਟ ਆਇਲ ਰਿਕਮੈਂਡ ਕਰੂੰਗਾ, ਤਾਂ ਤੁਸੀਂ ਮੈਂ potassium ਪੂਰਾ ਕਰ ਰਹੇ ਹੋ। ਇੰਡੀਆ 'ਚ ਅਗਰ ਤੁਸੀਂ ਲੈਣ ਜਾਓ ਪਹਿਲਾਂ ਤਾਂ ਰੇਟ ਸੁਣ ਕੇ ਬੰਦਾ ਕਹਿੰਦਾ ਮੈਂ ਠੀਕ ਹੋ ਗਿਆ, ਫਿਰ ਬੰਦਾ ਕਹਿੰਦਾ ਯਾਰ ਖਾਇਆ ਵੀ ਸੀ, ਬਾਰਾਂ ਸੌ ਰੁਪਏ ਕਿਲੋ ਲਿਆ ਕੇ ਚੀਜ਼ ਖਾਈ ਤੇ ਐ ਖਾਇਆ ਗੱਤੇ ਵਰਗਾ ਟੇਸਟ, ਕਹਿੰਦੇ ਰਹਿਣ ਦਿਓ। ਤਾਂ ਉਹਨਾਂ ਲਈ ਮੈਂ ਨਹੀਂ ਕਹਿੰਦਾ ਐਵੋਕਾਡੋ ਖਾਓ, ਤਾਂ ਤੁਹਾਨੂੰ ਤਰੀਕੇ ਦੱਸ ਦਿੰਦਾ। ਤੁਹਾਡਾ ਸਲਾਦ ਹੋਵੇ ਵੱਡਾ ਸਾਰਾ, ਉਹਦੇ ਚ ਨਾ ਮੋਰਿੰਗਾ ਦੇ ਪੱਤੇ ਪਾ ਲਓ,
ਹੂੰ।
ਬਹੁਤ ਬਹੁਤ ਵਧੀਆ ਉਹ ਹੈ। ਤੁਸੀਂ ਆਪਣੇ ਸਲਾਦ 'ਚ ਕੋਈ ਵੀ ਅੱਛੇ ਪੱਤੇ ਹਰੇ, ਮੋਰਿੰਗਾ ਬੈਸਟ ਹੈ ਜਿਸ ਮਾਮਲੇ 'ਚ, ਗ੍ਰੀਨ ਪੱਤੇ ਨੇ, ਕੱਚੇ ਖਾ ਸਕਦੇ ਹੋ। ਤੇ ਅਗਰ ਤੁਹਾਡੇ ਸਲਾਦ 'ਚ ਜਿਵੇਂ ਆਪਣੇ ਆਂਦੇ ਸਲਾਦ ਪੱਤਾ ਹੁੰਦਾ, ਮਗਰ ਮੈਂ ਉਹ ਨਹੀਂ ਕਹਿ ਰਿਹਾ ਜਿਹੜਾ ਚਿੱਟਾ ਜਿਹਾ ਹਰਾ ਹੁੰਦਾ, ਉਹਦੇ ਕੋਈ ਫਾਇਦਾ ਨਹੀਂ ਹੈ। ਜਿੰਨਾ ਡਾਰਕ ਹਰਾ ਹੋਏਗਾ ਓਨਾ ਵਧੀਆ। ਤਾਂ ਲਿਖ ਲਓ ਜੀ, ਜਿਹੜਾ ਤੁਹਾਡਾ ਸਬਜ਼ੀ ਵਾਲਾ ਡੰਗਰ ਨੂੰ ਗੇਰ ਦਿੰਦਾ ਉਹ ਤੁਹਾਡਾ potassium ਦਾ ਬੈਸਟ ਸੋਰਸ ਹੈ, ਬੀਟ ਰੂਟ ਦੇ ਪੱਤੇ। ਤਾਂ ਘਰੇ ਇੱਕ ਲੰਬਾ ਜਿਹਾ ਗਮਲਾ ਲੈ ਕੇ ਨਾ, ਉਹਦੇ ਚ ਐ ਉਂਗਲੀ ਗੱਡ ਗੱਡ ਕੇ ਨਾ ਬੀਟ ਰੂਟ ਦਾ, ਜਿਹਨੂੰ ਆਪਾਂ ਕਹਿੰਦੇ ਚੁਕੰਦਰ ਦਾ ਬੀਜ ਗੇਰ ਦੇਣਾ।
ਹੂੰ।
ਜਦੋਂ ਇੰਨੇ ਨਾਲ ਨਿਕਲਿਆ ਨਾ, ਸਾਰੇ ਪੱਤੇ ਨਹੀਂ ਕੱਟਣੇ, ਜੇ ਛੇ ਪੱਤੇ ਹੈ, ਦੋ ਪੱਤੇ ਇਹਦੇ, ਦੋ ਪੱਤੇ ਇਹਦੇ, ਦੋ ਪੱਤੇ ਇਹਦੇ, ਤਾਂ ਕਿ ਚੱਲੀ ਵੀ ਜਾਏ।
ਹੂੰ।
ਤੁਹਾਡਾ ਬੈਸਟ potassium ਦਾ ਸੋਰਸ ਤੁਹਾਡੇ ਘਰ ਤੇ, ਇਹ ਤੁਹਾਡੇ potassium ਦੀ ਕੁਆਂਟੀਟੀ ਪੂਰੀ ਕਰ ਦੇਗਾ। ਤਾਂ ਮੈਂ ਕਹਿੰਦਾ ਦੋ ਸੌ ਗ੍ਰਾਮ, ਦੋ ਸੌ ਗ੍ਰਾਮ ਵੈਜੀਟੇਬਲਸ ਕੱਚੀਆਂ ਅਗਰ ਖਾਂਦੇ ਹੋ, ਉਹ ਪੱਤੇ ਕੁੱਕ ਕਰਕੇ ਨਹੀਂ ਖਾਣੇ, ਹਨਾ, ਉਹ ਚੰਗੀ ਤਰ੍ਹਾਂ ਧੋ ਕੇ ਖਾਣਾ, ਵਿੱਚ ਮਿੱਟੀ ਹੁੰਦੀ ਹੈ। ਹੁਣ ਅਸੀਂ ਕੁਲਵੰਤ ਜੀ ਐਸ ਡੀ ਐਮ ਕਿਉਂ ਕੱਢਿਆ ਸੀ? ਕਿਉਂਕਿ green vegetables super duper meal ਨਾਮ ਦਾ ਇੱਕ ਮੈਂ ਪ੍ਰੋਡਕਟ ਕੱਢਿਆ ਸੀ। ਗ੍ਰੀਨ ਵੈਜੀਟੇਬਲਸ ਆਪਣੇ ਕੋਲ ਨਾਰਥ 'ਚ ਜਮੇ ਹੀ ਮੁੱਕ ਜਾਂਦੀਆਂ ਟਾਈਮ 'ਚ, ਮਈ, ਜੂਨ, ਜੁਲਾਈ, ਅਗਸਤ ਤੱਕ ਤਾਂ, ਹਨਾ। ਤਾਂ ਅਸੀਂ ਕੀ ਕਰਿਆ ਸੀ, ਉੱਤਰਾਖੰਡ ਤੋਂ ਆਰਗੈਨਿਕ ਸਬਜ਼ੀਆਂ ਲਈਆਂ, ਉਹਨਾਂ ਨੂੰ ਬਹੁਤ ਸਲੋ ਟੈਂਪਰੇਚਰ ਡਰਾਈ ਕਰਕੇ ਪਾਊਡਰ ਬਣਾ ਲਿਆ। ਉਹ ਵੀ potassium ਦਾ ਸੋਰਸ ਹੈ ਜੀ, ਕਿਉਂਕਿ ਗਰਮ ਨਹੀਂ ਕਰੀਆਂ ਹੋਈਆਂ। ਹੁਣ ਇੱਕ ਬੰਦੇ ਨੂੰ ਚਾਰ ਹਜ਼ਾਰ ਸੱਤ ਸੌ ਐਮ ਜੀ potassium ਡੇਲੀ ਚਾਹੀਦਾ। ਮੈਂ ਆਪਣਾ potassium ਜਦ ਪੂਰੇ ਇੰਡੀਆ 'ਚ ਕਿਵੇਂ ਪੂਰਾ ਕਰ ਰਿਹਾ ਕੁਲਵੰਤ ਜੀ? potassium ਸਿਟਰੇਟ ਲੈ ਕੇ। ਇਹਦੇ ਦੋ ਫਾਇਦੇ ਨੇ। ਜਿਹੜਾ ਇਹਦਾ ਸਿਟਰੇਟ ਪਾਰਟ ਹੈ ਨਾ ਕੁਲਵੰਤ ਜੀ, ਇਹ ਡਿਊਰੈਟਿਕ ਵੀ ਹੈ, ਇਹ ਯੂਟੀਆਈ ਨੂੰ ਵੀ ਹੈਲਪ ਕਰਦਾ ਹੈ, ਇਹ ਕਿਡਨੀ ਸਟੋਨ ਨਹੀਂ ਹੋਣ ਦਿੰਦਾ, ਕਿਉਂਕਿ ਸਿਟਰੇਟ ਹੈ। ਸਿਟਰੇਟ ਨਾ ਵੈਸੇ ਹੀ ਕਿਡਨੀ ਨੂੰ ਸਾਫ਼ ਰੱਖਦਾ ਇਨ ਜਨਰਲ। ਸਿਟਰੇਟ ਪਾਰਟ ਹਮੇਸ਼ਾ ਲਿਵਰ ਲਈ ਹੈਲਪਫੁਲ ਹੁੰਦਾ ਹੈ, ਠੰਡਿਆਈ ਨੂੰ ਮਾਰਦਾ। ਤਾਂ ਕੁਲਵੰਤ ਜੀ ਇਹਦੇ ਵਿੱਚ ਇੱਕ ਸਪੂਨ ਜਿਹਾ ਉਹ, ਮੈਂ ਤਾਂ ਉਹ ਤੋਂ ਇਲਾਵਾ ਵਧੀਆ ਟੀ ਸਪੂਨ ਲੈਣਾ, ਇੱਕ ਸਿੰਪਲ ਟੀ ਸਪੂਨ ਭਰਦਾ, ਇੱਕ ਲੀਟਰ ਪਾਣੀ ਚ ਮਿਕਸ ਕਰਕੇ ਰੱਖ ਲੈਣਾ। ਦਿਨ ਚ ਚਾਰ ਪੰਜ ਵਾਰੀ ਉਹਨੂੰ ਹੌਲੀ ਹੌਲੀ ਕਰਕੇ ਪੀ ਲੈਣਾ। ਮੇਰੇ potassium ਦੀ ਡੈਫੀਸ਼ੀਐਂਸੀ ਪੂਰੀ ਹੋ ਗਈ, ਮੈਨੂੰ ਇਨਸੂਲਿਨ ਰੈਜ਼ਿਸਟੈਂਸ ਨਹੀਂ ਹੁੰਦੀ। ਇਹਦੇ ਨਾਲ ਫਾਇਦੇ ਕੁਲਵੰਤ ਜੀ ਬਿਯੋਂਡ ਉੱਪਰ ਨੇ। ਕਈਆਂ ਦੇ ਫਿੰਸੀਆਂ ਹੁੰਦੀਆਂ ਸਿਰਫ ਇਨਸੂਲਿਨ ਰੈਜ਼ਿਸਟੈਂਸ ਕਰਕੇ। ਤੁਹਾਨੂੰ ਪਤਾ ਜਿਹੜਾ ਜਿਹੜਾ ਦੇ ਮੌਕੇ ਹੋਣੇ ਨਾ, ਮੌਕੇ ਸਕਿਨ ਟੈਗ ਕਹਿੰਦੇ ਅੰਗਰੇਜ਼ੀ ਚ।
ਹੂੰ।
ਆਪਣੇ ਦੁੱਖਨਿਵਾਰਨ ਸਾਹਿਬ ਲੂਣ ਝਾੜੂ ਕਰਦੇ ਆ ਲੋਕੀ, ਲੂਣ ਕਹਿੰਦੇ ਨੇ ਪੰਜਾਬੀ ਚ, ਲੂਣ ਵੀ ਕਹਿੰਦੇ ਇਹਨੂੰ।
ਹੂੰ ਹੂੰ। ਹੂੰ
ਸੁੱਖਦੇ ਆ ਕਿ ਲੂਣ ਤੇ ਝਾੜੂ ਰੱਖ ਕੇ ਜਾਂਦੇ ਆ ਕਿ ਮੇਰੇ ਮੌਕੇ, ਇਹਨਾਂ ਨੂੰ ਲੂਣ ਕਹਿੰਦੇ ਨਾ ਕਿ ਲੂਣ ਝੜ ਜਾਣ, ਲੂਣ ਝਾੜੂ। ਸ਼ਾਇਦ ਜਿਹੜੇ ਹੋਰ ਸਿਟੀਆਂ ਦੇ ਜਾਂ ਸਟੇਟਾਂ ਦੇ ਬੰਦੇ ਨੇ ਉਹਨਾਂ ਨੂੰ ਨਾ ਪਤਾ ਹੋਵੇ।
ਹੂੰ।
ਸਾਡੇ ਪਟਿਆਲੇ ਦੁੱਖਨਿਵਾਰਨ ਸਾਹਿਬ ਗੁਰਦੁਆਰਾ ਜੀ, ਜੇ ਤੁਸੀਂ ਉੱਥੇ ਦੇਖੋਗੇ ਇੱਕ ਜਗ੍ਹਾ ਉੱਥੇ ਬੇਰੀ ਹੁੰਦੀ ਸੀ, ਉੱਥੇ ਲੂਣ ਤੇ ਝਾੜੂ ਸੁੱਕ ਕੇ ਜਾਂਦੇ ਆ ਲੋਕ ਕਿ ਮੇਰੇ ਲੂਣ, ਇਹਨਾਂ ਨੂੰ ਲੂਣ ਕਹਿੰਦੇ ਸੀ ਕਿ ਝੜ ਜਾਣ।
ਹੂੰ ਹੂੰ। ਬਿਲਕੁਲ। ਹੂੰ।
ਤੇ ਜਿਹਦੇ ਝੜ ਜਾਂਦੇ ਆ, ਪਰ ਉਹ ਜਿਹੜੀ ਸੁੱਖ ਤਾਰਨ ਆਉਂਦੇ ਆ, ਉਹ ਲੂਣ ਦਾ ਪੈਕੇਟ ਤੇ ਝਾੜੂ ਰੱਖ ਜਾਂਦੇ ਆ ਉੱਥੇ। ਬੜੀ ਇੰਟਰਸਟਿੰਗ ਜੀ ਗੱਲ ਹੈ।
ਹੂੰ।
ਤਾਂ ਹੁਣ ਇਹ ਲੂਣ ਦਾ ਰੂਟ ਕਾਜ਼ ਕੀ ਹੈ? ਉਹ ਤਾਂ ਬਾਬਿਆਂ ਨੇ ਤਾਂ ਹੈਂਡਲ ਕਰੇ ਦੇਣੇ, ਮਗਰ ਅਗਲਾ ਨਾ ਹੋਵੇ ਉਹਦਾ ਕਾਰਨ ਇਨਸੂਲਿਨ ਰੈਜ਼ਿਸਟੈਂਸ ਹੈ। ਤਾਂ ਜੇ ਤੁਸੀਂ potassium ਲੈਂਦੇ ਹੋ ਤਾਂ ਤੁਹਾਡੀ ਸਕਿਨ ਦੀ ਕੰਡੀਸ਼ਨ ਵਧੀਆ ਰਹਿੰਦੀ ਹੈ ਤੇ ਤੁਹਾਡੇ ਸਕਿਨ ਟੈਗਸ ਨਹੀਂ ਹੁੰਦੇ, ਹੈਨਾ। ਇਹਦੇ ਤਰੀਕੇ ਤਾਂ ਦੇ ਉਤਾਰਨ ਦੇ ਹੋਰ ਵੀ ਨੇ, ਬਟ ਮੈਂ ਨਾਰਮਲ ਰੂਟ ਕਾਜ਼ ਤੇ ਜਾਊਂਗਾ। ਤਾਂ potassium ਐਨਰਜੀ, ਥਕਾਵਟ ਨਹੀਂ, ਮਸਲ ਬਣੇਗਾ ਨਵਾਂ, ਪੁਰਾਣਾ ਮਸਲ ਟੁੱਟੇਗਾ ਨਹੀਂ ਹੈ, ਜਿਹੜੀ ਐਨਰਜੀ ਖਾਈ ਉਹ ਲੱਗੇਗੀ, ਭੁੱਖ ਨਹੀਂ ਲੱਗੇਗੀ ਬਾਰ-ਬਾਰ, ਚੀਨੀ ਦੀ ਤਲਬ ਨਹੀਂ ਉੱਠੂਗੀ। ਕੁਲਵੰਤ ਜੀ, ਰਾਤ ਨੂੰ ਉੱਠ ਉੱਠ ਕੇ ਪਿਸ਼ਾਬ ਨਹੀਂ ਜਾਣਾ ਪੈਣਾ। ਮੈਂ ਤਾਂ ਇੰਨਿਆਂ 'ਚ ਸੋਲਡ ਹਾਂ, ਬੀਪੀ ਨਹੀਂ ਵਧਣਾ, ਐਨਰਜੀ ਰਹਿਣਾ, ਹੈਨਾ। ਤੇ ਜਿਹੜੇ ਲੋਕ ਕਹਿੰਦੇ ਕਿ ਸਟੈਮਨਾ ਨਹੀਂ ਹੈ ਜੀ, ਮੈਂ ਤਾਂ ਬਹੁਤ ਜਲਦੀ ਥੱਕ ਜਾਂਦਾ, ਕਿ ਜੀਭ ਨਿਕਲ ਜਾਂਦੀ ਹੈ, ਟੋਟਲ ਸਟੈਮਨਾ ਇਲੈਕਟ੍ਰੋਲਾਈਟਸ ਦਾ ਕੰਮ ਹੈ। ਤਾਂ ਮੈਂ ਕਹੂੰਗਾ ਕਈ ਵਾਰੀ ਨਾ ਬੱਚੇ ਅੱਜ ਕੱਲ੍ਹ ਗਲਤੀ ਕਰਦੇ ਆ, ਕਹਿੰਦੇ ਆ ਡਰਿੰਕ ਲੈ ਲੈਂਦੇ ਹਾਂ, ਇਹਦੇ ਚ ਸੋਡੀਅਮ ਵੀ ਹੈ, potassium ਵੀ ਹੈ, ਇਹਦੇ ਚ ਇਲੈਕਟ੍ਰੋਲਾਈਟਸ ਵੀ ਹੈ, ਐਡਾ ਬੜਾ ਬੜਾ ਉੱਪਰ ਚੀਨੀ ਪਾਈ ਹੁੰਦੀ ਹੈ। ਆਪਾਂ ਚੀਨੀ ਨਾਲ ਕਦੇ potassium ਲੈਣਾ ਕੋਈ ਫਾਇਦਾ ਨਹੀਂ ਹੈ। ਜੇ ਤੁਸੀਂ potassium ਲਿਆ, ਮੈਂ ਆਹ ਵਾਲਾ potassium ਲੈ ਲਓ ਚਾਹੇ, ਜੇ ਤੁਸੀਂ ਕਹੋ ਮੈਂ ਵੀ ਰਵਿੰਦਰ ਇਹਨਾਂ ਮਾੜਾ ਜਿਹਾ ਇਹਦੇ ਚ ਮੈਂ ਸ਼ੀਰਾ ਪਾ ਲੈਂਦਾ ਦੋ ਚਮਚ,
ਹੂੰ
ਪੰਜਾਬੀ ਚ ਕਹਾ, ਹਿੰਦੀ ਦੀ ਕਹਾਵਤ ਗਈ ਭੈਂਸ ਪਾਣੀ ਮੇ, ਉਹ ਗੱਲ ਹੋ ਜਾਣੀ ਹੈ ਕਿ ਕੋਈ ਫਾਇਦਾ ਨਹੀਂ ਹੈ। ਤਾਂ ਆਪਾਂ ਪਾਣੀ ਨਾਲ ਪੀਵਾਂਗੇ ਜਾਂ ਸਲਾਦ ਨਾਲ ਖਾਵਾਂਗੇ। ਜੇ ਸਲਾਦ ਚ ਹੈ ਤਾਂ ਬੈਸਟ ਹੈ, ਵਰਨਾ ਜਿਵੇਂ ਅੱਜ ਕੱਲ੍ਹ ਸਲਾਦ ਚ ਨਹੀਂ ਪੂਰਾ ਹੋ ਰਿਹਾ ਤਾਂ potassium ਸਿਟਰੇਟ ਆਪਾਂ ਐਵੇਂ ਕਰਾਂਗੇ।
ਹੂੰ
ਹੁਣ ਕਈ ਲੋਕੀ ਕਈ ਵਾਰੀ ਕੁਲਵੰਤ ਜੀ ਕਹਿੰਦੇ ਕਿ ਰਵਿੰਦਰ ਤੇਰੀ ਡਾਈਟ 'ਚ ਪ੍ਰੋਟੀਨ ਖਾਣਾ ਹੈ ਨਾ, ਪ੍ਰੋਟੀਨ ਨਾਲ ਤਾਂ ਕਈ ਵਾਰੀ ਕਹਿੰਦੇ ਲੋਕ ਉਹ ਹੋ ਸਕਦੀ ਹੈ, ਕਿੰਨੇ ਬਣ ਸਕਦੀ ਹੈ, ਕ੍ਰਿਸਟਲ ਹੋ ਜਾਂਦਾ ਹੈ ਜੀ, ਉਹ ਪੱਥਰੀ ਬਣ ਸਕਦੀ ਹੈ। ਜੇ ਤੁਸੀਂ potassium ਲੈ ਰਹੇ ਹੋ, ਜਿਨ੍ਹਾਂ ਦੇ ਪੱਥਰੀ ਹੈ ਉਹਨਾਂ ਨੇ ਆਪਣੇ ਆਪ ਆਪਣੀ ਪੱਥਰੀ ਖਾ ਕੇ ਖਤਮ ਕਰੀ ਹੋਈ ਹੈ, ਕਿਡਨੀ ਦੀ ਪੱਥਰੀ ਦੀ ਗੱਲ ਕਰਦਾ ਮੈਂ, ਤੇ ਫਿਊਚਰ 'ਚ ਪੱਥਰੀ ਨਾ ਹੋਵੇ ਉਸ 'ਚ ਹੈਲਪ ਹੋ ਰਹੀ ਹੈ। ਤਾਂ potassium ਕਨਸਟੀਪੇਸ਼ਨ, ਦੇਖੋ ਜਿਹੜੇ ਲੋਕਾਂ ਨੂੰ ਕਨਸਟੀਪੇਸ਼ਨ ਹੈ ਉਹਨੂੰ ਸੋਲਵ ਕਰਦੀ ਹੈ। ਤਾਂ ਬੜੀ ਚੀਜ਼ਾਂ ਨੇ potassium ਹੈਲਪ ਕਰਦੀ ਹੈ ਜੀ।
ਤਾਂ potassium ਜਿਹੜਾ ਉਹ ਬਹੁਤ ਵਧੀਆ ਤਰੀਕੇ ਨਾਲ ਇਹ ਹੱਲ ਕਰਦੀ ਹੈਗੀ ਹੈ। ਕਿਸੇ ਕਿਹੜੇ ਬੰਦਿਆਂ ਨੂੰ ਹੁਣ ਜਾਣ ਜਾਣ ਆਪਾਂ ਦੱਸ ਦਈਏ ਵੀ ਕਿਹੜੇ ਬੰਦਿਆਂ ਨੂੰ potassium ਲੈਣ ਲੱਗਿਆਂ ਸਾਵਧਾਨੀ ਵਰਤਣੀ ਪਏਗੀ, ਧਿਆਨ ਰੱਖਣਾ ਪਏਗਾ।
ਜੀ। ਜਿਹਦੀ ਕਿਡਨੀ ਪਈ ਹੋਈ ਹੈ ਜੀ, ਕਿਡਨੀ ਰਿਪਲੇਸਮੈਂਟ ਹੈ, ਜਾਂ ਜਿਹਦਾ ਡਾਇਲਿਸਿਸ ਚੱਲ ਰਿਹਾ ਹੈ, ਜਾਂ ਜਿਹਦਾ ਕ੍ਰੈਟਿਨਿਨ ਵੱਧ ਗਿਆ ਤੇ potassium ਵੱਧ ਗਿਆ। ਲਾਸਟ ਦੋ ਕੇਸ ਨੇ, ਇਹ ਤਾਂ ਦੇਖੋ ਇਹਨਾਂ ਨੂੰ ਤਾਂ ਪਤਾ ਹੁੰਦਾ ਹੈ। ਜਿਹਨੂੰ ਸੀਜ਼ਰਸ ਪੈਂਦੇ ਹੈ, ਜਿਹਨੂੰ ਮਿਰਗੀ ਪੈਂਦੀ ਹੈ, ਉਹਨੇ ਜ਼ਿੰਦਗੀ 'ਚ potassium ਨਹੀਂ ਲੈਣਾ। ਜਿਹਦਾ ਬੀਪੀ ਕ੍ਰੋਨਿਕਲੀ ਲੋ ਰਹਿੰਦਾ, ਉਹਨੇ ਪਹਿਲਾਂ ਸੋਡੀਅਮ ਲੈਣਾ ਸ਼ੁਰੂ ਕਰਨਾ, ਫਿਰ potassium ਕਰਾਵਾਂਗੇ, ਬਸ।
ਬਿਲਕੁਲ, ਜਿਹਨੂੰ ਸੀਕੇਡੀ ਦੀ ਪ੍ਰੋਬਲਮ ਹੈਗੀ ਹੈ, ਕ੍ਰੋਨਿਕ ਕਿਡਨੀ ਡਿਜ਼ੀਜ਼ ਦੀ, ਉਹ ਵੀ potassium ਤੋਂ ਅਵੋਇਡ ਕਰਨਗੇ, ਇਹ ਵੀ ਨਾਲ ਨਾਲ ਗੱਲ ਹੋ ਰਹੀ। ਤੇ ਜਾਂਦੇ ਜਾਂਦੇ ਹੁਣ ਆਪਣੇ ਨਾਮ ਤੇ ਨੰਬਰ ਤੇ ਆਪਣੀ ਡਿਟੇਲ ਸਾਂਝੀ ਕਰ ਦਿਓ।
ਕੁਲਵੰਤ ਜੀ, ਜੇ ਕੋਈ ਮੈਨੂੰ ਮਿਲਣਾ ਚਾਹੁੰਦਾ ਹੈ, ਸਾਡੇ ਘਰ ਆ ਕੇ ਸੈਮੀਨਾਰ ਅਟੈਂਡ ਕਰਨਾ ਚਾਹੁੰਦਾ ਹੈ, ਜਾਂ ਕੋਚ ਟ੍ਰੇਨਿੰਗ ਪ੍ਰੋਗਰਾਮ ਲੈ ਕੇ ਇੱਕ ਕੋਚ ਬਣ ਕੇ ਲੋਕਾਂ ਦੀ ਹੈਲਪ ਕਰਨਾ ਚਾਹੁੰਦਾ ਹੈ, ਤਾਂ ਮੈਨੂੰ WhatsApp ਤੇ ਨੌਂ ਅੱਠ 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 ਚਾਰ ਸੱਤ ਪੰਜ ਜ਼ੀਰੋ ਜ਼ੀਰੋ ਜ਼ੀਰੋ, ਅਠਾਨਵੇਂ ਅੱਠ ਸੌ ਚੁਰਾਸੀ ਪਝੱਤਰ ਹਜ਼ਾਰ ਤੇ ਜਾਂ ਕੋਚ ਜਾਂ ਸੈਮੀਨਾਰ ਲਿਖ ਕੇ ਦੇ ਦੇ। ਇਸ ਸੰਡੇ ਸਾਡਾ ਸੈਮੀਨਾਰ ਹੈ ਤੇ ਉਹ ਆ ਕੇ ਅਟੈਂਡ ਕਰ ਸਕਦੇ ਆ। ਦੂਜੇ ਨੰਬਰ ਤੇ ਅਗਰ ਤੁਸੀਂ ਪ੍ਰੋਡਕਟਸ ਜਾਂ ਹੈਲਥ ਕੋਚਿੰਗ 'ਚ ਇੰਟਰਸਟਿਡ ਹੋ, ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ। ਦੂਜਾ ਨੰਬਰ ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ। ਤੀਜਾ ਨੰਬਰ ਸੱਤ ਨੌਂ ਅੱਠ ਛੇ ਇੱਕ ਇੱਕ ਦੋ ਇੱਕ ਇੱਕ ਅੱਠ। ਜੀ ਕੁਲਵੰਤ ਜੀ।
ਸੱਤ ਨੌਂ ਅੱਠ ਛੇ ਇੱਕ ਇੱਕ ਦੋ ਇੱਕ ਇੱਕ ਅੱਠ, ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ ਤੇ ਅਠਾਨਵੇਂ ਅੱਠ ਸੌ ਚੁਰਾਸੀ ਪਝੱਤਰ ਹਜ਼ਾਰ, ਇਹ ਤਿੰਨ ਨੰਬਰ ਨੇ ਜੀ ਰਵਿੰਦਰ ਸਿੰਘ ਜੀ।
ਜੀ
ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸ਼ੁਕਰੀਆ।
Most welcome.
ਸੋ ਰਵਿੰਦਰ ਸਿੰਘ ਜੀ ਤੋਂ ਆਪਾਂ ਜਾਣਿਆ ਅੱਜ potassium ਕੀ ਹੈ, potassium ਦਾ ਬਾਡੀ ਦੇ ਵਿੱਚ ਰੋਲ ਕੀ ਹੈ, potassium ਕਿੱਥੋਂ ਲਈਦਾ ਹੈ, potassium ਨੂੰ ਕਿੰਨੇ potassium ਦੀ ਕਮੀ ਹੋ ਜੇ ਤਾਂ ਕਿਹੜੇ-ਕਿਹੜੇ ਰੋਗ ਹੁੰਦੇ ਨੇ, potassium ਨੂੰ ਕਿਹੜੇ ਰੂਪ 'ਚ ਦੇਣਾ ਚਾਹੀਦਾ ਬਾਡੀ ਦੇ ਵਿੱਚ, ਤੇ potassium ਜੇਕਰ ਕਿਸੇ ਦੇ ਅੰਦਰ ਵੱਧ ਜੇ ਤੇ ਕੀ ਹੁੰਦਾ ਤੇ ਘੱਟ ਜੇ ਤੇ ਕੀ ਹੁੰਦਾ, ਹਾਈਪੋਕੈਲਮੀਆ ਕੀ ਬਿਮਾਰੀ ਦਾ ਨਾਮ ਹੈਗਾ, ਉਹਦੇ ਨਾਲ ਕੀ ਹੁੰਦਾ ਬਾਡੀ ਦੇ ਵਿੱਚ, ਤੇ potassium ਕਿਹੜੇ ਲੋਕਾਂ ਨੂੰ ਲੈਣ ਲੱਗਿਆਂ ਸਾਵਧਾਨੀ ਵਰਤਣੀ ਪਈ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ, ਕਿਉਂਕਿ ਮਾਸਪੇਸ਼ੀਆਂ ਦੇ ਵਿੱਚ ਕੜਵੱਲ ਪੈਣਾ, ਕ੍ਰੈਂਪਸ ਪੈਣੇ, ਜਿਹੜੀ ਅੱਜ ਕੱਲ੍ਹ ਆਪਾਂ ਡਿਊਰੈਟਿਕਸ ਦਵਾਈਆਂ ਜਿਹੜੀਆਂ ਲੈ ਰਹੇ ਹਾਂ ਪਿਸ਼ਾਬ ਵਧਾਉਣ ਦੀਆਂ ਬਾਡੀ ਦੇ ਵਿੱਚ, ਜਿਵੇਂ ਸ਼ੂਗਰ ਦੀਆਂ ਬਿਮਾਰੀਆਂ, ਜੇਕਰ ਆਪਾਂ ਵਰਲਡ ਹੈਲਥ ਆਰਗੇਨਾਈਜੇਸ਼ਨ ਦੀ ਗੱਲ ਕਰੀਏ ਤਾਂ potassium ਜਿਹੜਾ ਇੱਕ ਅਜਿਹੀ ਚੀਜ਼ ਹੈ, ਸ਼ੂਗਰ ਇੱਕ ਅਜਿਹੀ ਚੀਜ਼ ਹੈ ਜਿਹੜਾ ਹਰ ਚੌਥੇ ਇਨਸਾਨ ਨੂੰ ਸ਼ੂਗਰ ਹੋ ਰਹੀ ਹੈ, ਤੇ ਫਿਰ ਜੇਕਰ ਸ਼ੂਗਰ ਹੋ ਰਹੀ ਹੈ ਤਾਂ ਉਹਨਾਂ ਨੂੰ ਡਿਊਰੈਟਿਕਸ ਦਵਾਈਆਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਇਹਦੇ 'ਚ ਕੋਈ ਗੱਲ ਨਹੀਂ ਹੈਗੀ, ਕੋਈ ਇਹਦੇ 'ਚ ਸ਼ੱਕ ਨਹੀਂ ਹੈਗਾ। ਤੇ ਡਿਊਰੈਟਿਕਸ ਦਵਾਈਆਂ ਜਿਨ੍ਹਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਉਹਨਾਂ ਨੂੰ potassium ਦੀ ਕਮੀ ਹੋਣ ਦੀ ਸੰਭਾਵਨਾ ਵੀ ਬਹੁਤ ਵੱਧ ਜਾਂਦੀ ਹੈ। ਲਿਹਾਜ਼ਾ ਥੋੜ੍ਹਾ ਜਿਹਾ ਮੋਨੀਟਰ ਕਰਕੇ ਤੇ ਰਵਿੰਦਰ ਸਿੰਘ ਜੀ ਵਰਗੇ ਐਕਸ ਐਕਸਪਰਟ ਨਾਲ ਸਲਾਹ ਕਰਕੇ ਤੁਸੀਂ ਜਿਹੜਾ potassium ਦੀ ਜਿਹੜੇ ਸਰੂਪ ਨੇ ਉਹਨਾਂ ਨੂੰ ਤੁਸੀਂ ਬਾਡੀ 'ਚ ਪਹੁੰਚਾ ਸਕਦੇ ਹੋ, ਖਾਸ ਕਰਕੇ potassium ਸਿਟਰੇਟ ਨੂੰ। ਤੇ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਜੀ। ਕਿਸੇ ਇੱਕ ਨੂੰ ਵੀ ਤੁਹਾਡੀ ਵੀਡੀਓ ਦਾ ਫਾਇਦਾ ਹੋਇਆ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ ਤੇ ਸਾਡੇ ਚੈਨਲ NEW LIFE HERBAL ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।